ਲਓ ਜੀ, ਪਿੰਡ ਦਿਖਾਣ ਲੱਗੇ ਆ ਘੜੂਆਂ, ਖਰੜ ਦੇ ਬਿਲਕੁਲ ਨਜ਼ਦੀਕ, ਚੰਡੀਗੜ੍ਹ ਦੇ ਬਿਲਕੁਲ ਨਜ਼ਦੀਕ ਪਿੰਡ ਹੈ ਘੜੂਆਂ। ਬੜਾ ਇਤਿਹਾਸਕ ਪਿੰਡ ਹੈ, ਬੜਾ ਨਾਮ ਹੈ। ਇਸ ਪਿੰਡ ਦੀ ਖਾਸੀਅਤ ਇਹ ਹੈ ਕਿ ਕੌਰਵਾਂ ਪਾਂਡਵਾਂ ਦੇ ਨਾਲ ਸੰਬੰਧਿਤ ਜਿਹੜਾ ਪਿੰਡ ਹੈ। ਤੁਸੀਂ ਬੈਕ ਸਾਈਡ ਤੇ ਦੇਖ ਸਕਦੇ, ਬਹੁਤ ਵੱਡਾ ਟੋਭਾ ਹੈ ਔਰ ਇਸ ਟੋਬੇ ਦੇ ਵਿੱਚ ਕਾਫੀ ਜਿਹੜੇ ਹੈ ਪੰਛੀਆਂ ਦੀ ਰੌਣਕ ਹੈ ਪੂਰੀ, ਔਰ ਸ਼ਾਇਦ ਹੀ ਐਡਾ ਵੱਡਾ ਟੋਭਾ ਜਿਹੜਾ ਚੰਡੀਗੜ੍ਹ ਦੇ ਨਜ਼ਦੀਕ ਵੇਖਣ ਨੂੰ ਮਿਲਦਾ ਹੋਵੇਗਾ। ਤੇ ਪਿੰਡ ਦੇ ਕੁਝ ਲੋਕ ਬੈਠੇ, ਇਹਨਾਂ ਨਾਲ ਗੱਲਬਾਤ ਕਰਾਂਗੇ ਅਸੀਂ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਕੋਈ ਜਾਣਕਾਰੀ ਹੈ ਜੀ ਇਸ ਟੋਬੇ ਦੇ ਬਾਰੇ ਜੀ ਤੁਹਾਨੂੰ ਜੀ? ਇਹ ਘੜੂਏ ਪਿੰਡ ਦੀ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਘੜੂਆਂ ਕਹਿੰਦੇ ਕਿਉਂ ਹੈ ਜੀ ਇਸ ਨੂੰ ਜੀ?
ਇਹ ਪਾਂਡਵਾਂ ਦੇ, ਕੈਰੋ ਪਾਂਡਵਾਂ ਦਾ ਹੀ ਜਨਮ ਹੈ ਇੱਥੇ।
ਅੱਛਾ, ਕੈਰੋ ਪਾਂਡਵਾਂ ਦੇ ਨਾਲ ਸੰਬੰਧਿਤ ਹੈ ਪਿੰਡ ਇਹ।
ਹਾਂਜੀ। ਹਾਂਜੀ।
ਉਹਦੇ ਭੀਮ ਦੀ ਕੋਈ ਕਥਾ ਵੀ ਜੁੜੀ ਹੋਈ ਹੈ ਇਸ ਦੇ ਨਾਲ, ਕੋਈ ਗਾਥਾ?
ਨਹੀਂ, ਹੋਰ ਨਹੀਂ।
ਗੋਡਾ ਮਾਰਿਆ ਵਾ ਜੀ ਉਰੇ।
ਹਾਂਜੀ।
ਭੀਮ ਨੇ ਉਰੇ ਗੋਡਾ ਮਾਰਿਆ ਵਾ ਜੀ।
ਭੀਮ ਗੌਡਾ।
ਅੱਛਾ ਅੱਛਾ, ਭੀਮ ਨੇ ਗੋਡਾ ਮਾਰਿਆ ਤਾਂ ਪਾਣੀ ਕੱਢਿਆ ਇੱਥੇ ਜੀ।
ਹਾਂ, ਤਾਂ ਪਾਣੀ ਕੱਢਿਆ ਤਾ ਉਰੇ ਤੇ, ਤਾਂ ਕੱਢਿਆ ਜੀ। ਹਾਂ,
ਅੱਛਾ,
ਕਿਸੇ ਨੂੰ ਪੁੱਛੇ ਇਹਨੇ ਸੁਣੀ ਵੀ ਹੈ ਜੀ।
ਉਹ ਤੁਸੀਂ ਦੱਸੋ, ਤੁਸੀਂ ਸਿਆਣੇ ਆ, ਹੁਣ ਸਾਨੂੰ ਤਾਂ
ਹਾਂ,
ਹੂੰ।
ਅੱਲਾ ਕਹਿੰਦਾ ਵੀ ਥੋਤੇ ਮੈਂ ਸੁਣੀ ਵੀ ਹੈ।
ਸਿਆਣੇ ਤਾਂ ਹੈ।
ਅੱਛਾ, ਕੀ ਕਹਿੰਦੇ ਜੀ ਤੁਸੀਂ ਵੀ ਭੀਮ ਦੇ ਗੋਡਾ ਮਾਰਿਆ ਇੱਥੇ ਜੀ, ਇੱਥੇ ਤਾਂ
ਆਹ ਗੱਲ ਆ।
ਹਾਂ ਜੀ, ਇੱਥੇ ਤੇ ਜੀ ਆ ਜਿਹੜਾ ਟੋਬੇ ਦੀ ਮਿੱਟੀ ਆ, ਇੱਥੇ ਤੇ ਵੀ ਚੱਕ ਚੱਕ ਉਹਨਾਂ ਨੇ ਪਾਸਾ ਮਾਰੀ ਵੀ ਆ।
ਪਾਣੀ ਨਿਕਲਿਆ ਜੀ? ਹਾਂਜੀ ਜੀ। ਅੱਛਾ, ਉਹ ਕਿੱਥੇ?
ਇੱਧਰ ਕੜਾਮ ਸਿੰਘ, ਕੜਾਮ ਇਹ ਦੇਵੀਗੜ੍ਹ ਦੇ ਲਾਗ ਹੈ।
ਕੜਾਮ, ਉਹ ਕਿੱਥੇ ਪੈਂਦਾ ਜੀ? ਅੱਛਾ ਅੱਛਾ, ਹੂੰ।
ਹਾਂ, ਕੜਾਮ ਟਿੱਬਾ ਹੈ ਉੱਥੇ।
ਅੱਛਾ, ਕੜਾਮ ਟਿੱਬਾ ਉੱਥੇ।
ਹਾਂ, ਉਹ ਦੱਸਦੇ ਆ ਵੀ ਇੱਥੇ ਵੀ ਕਣੂਏ ਦੀ ਮਿੱਟੀ ਆ,
ਅੱਛਾ,
ਇੱਥੇ ਦੀ ਮਿੱਟੀ ਗਈ ਆ,
ਉਧਰ ਦੇ ਵੀ ਦਾ ਉੱਥੇ।
ਇੱਥੇ ਦੀ ਮਿੱਟੀ ਕੜਾਮ ਗਈ
ਹਾਂ,
ਉੱਥੇ ਮਾਰੀ
ਹੈ
ਕੜਾਮ ਗਈ ਹੈ।
ਗੋਡੇ ਨਾਲ
ਗੋਡੇ ਦੇ ਨਾਲ।
ਹਾਂ, ਕਿੱਕਣਾ ਮਾਰੀ, ਕਿੱਕਣਾ ਨਹੀਂ ਮਾਰੀ, ਐ ਨਹੀਂ ਸਾਨੂੰ ਪਤਾ ਵੀ ਜਾਣੀ ਉੱਥੇ ਪਹੁੰਚੀ ਹੈ।
ਹਾਂ, ਪਹੁੰਚੀ ਹੈ ਇੱਥੇ।
ਟਿੱਬਾ ਚਣਿਆ ਵਾ, ਉਹ ਦੱਸਦੇ ਆ
ਟਿੱਬਾ ਹੈ।
ਹੂੰ, ਵਾਹ।
ਉਹ ਪਿੰਡ ਦੇ ਲਾਗ ਦੇ ਪਿੰਡ।
ਆਹ ਪਿੰਡ ਤਾਂ ਜੀ ਇਹ ਘੜੀ ਘੜੂਕੇ ਹੁੰਦਾ, ਉਰੇ ਤੇ ਮਿੱਟੀ ਚੰਗੇ ਥਾਂ ਜਾਂਦੀ ਤੇ ਹਰੇਕ ਥਾਂ, ਇਹ ਟੋਬੇ ਦੀ ਮਿੱਟੀ।
ਅੱਛਾ ਜੀ, ਅੱਛਾ, ਟੋਬੇ ਦੀ ਮਿੱਟੀ ਚੰਗੇ ਥਾਂ ਹਰੇਕ ਥਾਂ ਤੇ ਜਾਂਦੀ ਸੀਗੀ ਇਹ।
ਹਾਂ ਹਾਂ ਜੀ, ਹਰੇਕ ਥਾਂ ਜਾਂਦੀ ਸੀ।
ਜਿੱਥੇ ਵੀ ਚੰਗਿਆਈ ਲੋਕ ਵਧੀਆ ਕੰਮ ਕਰਨਾ ਚਾਹੁੰਦੇ, ਉੱਥੇ ਇੱਥੇ ਮਿੱਟੀ ਲੈ ਕੇ ਜਾਂਦੇ ਹੋਣਗੇ।
ਹਾਂਜੀ, ਮਿੱਟੀ।
ਇੱਥੇ ਭੀਮ ਦੇ ਮੁੰਡੇ ਨੇ ਜਨਮ ਲੱਤਾ ਤਾ ਜੀ, ਘੜੀ ਦੇ ਘੜੂਕੇ ਨੇ, ਘੜੂਕੇ ਘੜੂਆਂ ਬਣਿਆ ਤਾ ਫਿਰ ਤਾਂ ਬਣਿਆ ਘੜੂਆ।
ਅੱਛਾ, ਘੜੀ ਦੇ ਘੜੂਕੇ ਨੇ ਤਾਂ ਬਣਿਆ ਘੜੂਆ। ਅੱਛਾ, ਲਓ ਲਓ ਜੀ, ਆਹ ਹੈ ਜਾਣਕਾਰੀ, ਆਹ ਹੈ ਜਾਣਕਾਰੀ।
ਆ ਜਾ ਸਰਪੰਚ, ਆ ਜਾ ਮੜ ਜਾ, ਪੰਚ ਆਈ ਮੜ ਜਾ।
ਆਓ ਜੀ, ਆਓ ਜੀ, ਸਤਿ ਸ਼੍ਰੀ ਅਕਾਲ
ਉਹ ਆ ਜਾ
ਇਹ ਪੰਚ ਹੈ,
ਜੀ।
ਪੰਚ, ਤੂੰ ਵੀ ਦੱਸ ਦੇ ਕੁਛ।
ਇਹ ਸਾਡਾ ਪੰਚ ਹੈ।
ਦੇਖੋ, ਪਿੰਡ ਦੇ ਬਜ਼ੁਰਗ ਇਸ ਟੋਬੇ ਦੇ ਆਲੇ ਦੁਆਲੇ ਇਕੱਠੇ ਹੁੰਦੇ ਆ ਔਰ ਕਹਿੰਦੇ ਜੀ ਘੜੀ ਦਾ ਘੜੂਕਾ ਕਹਿੰਦੇ ਜਿਸ ਨੂੰ। ਹੈ ਕੋਈ ਜਾਣਕਾਰੀ ਦੱਸੋਗੇ ਜੀ ਤੁਸੀਂ?
ਦੱਸਦੇ ਜੀ ਵੀ ਘੜੀ ਦਾ ਘੜੂਕਾ ਉਰੇ ਪੈਦਾ ਹੋਇਆ ਤਾ, ਹੜੰਬਾ ਰਾਖਸ਼ਣੀ ਨੇ ਹੋਇਆ ਤਾ, ਉਹਦੇ ਕਰਕੇ ਵੀ ਉਹ ਘੜੂਆਂ ਨਾਂ ਤਾਂ ਘੜੂਏ ਦਾ ਪਿੰਡ ਦਾ ਨਾਂ ਘੜੂਆਂ ਰੱਖਿਆ।
ਅੱਛਾ ਜੀ, ਹੂੰ। ਅੱਛਾ, ਤਾਂ ਘੜੂਆ ਪਿਆ ਇਹਦਾ ਪਿੰਡ ਦਾ ਨਾਂ।
ਹਾਂ, ਭੀ ਭੀਮ ਹੁਣੀ ਆਏ ਆ ਇੱਥੇ।
ਪੀਵਾਣੀ ਆਏ ਆ।
ਹਾਂ, ਸੱਤ ਮੰਦਰ ਹੈ ਇਹਦੇ ਆਲੇ ਦੁਆਲੇ ਗੁਰਦੁਆਰੇ ਇਹ ਟੋਭੇ ਦੇ।
ਅੱਛਾ, ਸੱਤ ਮੰਦਿਰ ਬਣੇ ਹੋਏ ਆ।
ਹਾਂ।
ਲਓ ਜੀ, ਸੱਤ ਮੰਦਿਰ ਹੈ ਇਸ ਟੋਬੇ ਦੇ ਆਲੇ ਦੁਆਲੇ, ਕੌਰਵਾਂ ਪਾਂਡਵਾਂ ਨਾਲ ਸੰਬੰਧਿਤ ਹੈ। ਪਿੰਡ ਦੇ ਬੈਠੇ ਬਜ਼ੁਰਗ, ਔਰ ਇੱਥੇ ਸ਼ਾਮ ਨੂੰ ਰੌਣਕਾਂ ਲੱਗਦੀਆਂ, ਬਜ਼ੁਰਗ ਆ ਕੇ ਬੈਠਦੇ ਆ। ਬੜਾ ਇਤਿਹਾਸਕ ਸਥਾਨ ਹੈ, ਚੰਡੀਗੜ੍ਹ ਦੇ ਬਿਲਕੁਲ ਨਜ਼ਦੀਕ, ਖਰੜ ਦੇ ਬਿਲਕੁਲ ਨਜ਼ਦੀਕ, ਕੁਰਾਲੀ ਦੇ ਬਿਲਕੁਲ ਨਜ਼ਦੀਕ ਔਰ ਮੋਰਿੰਡੇ ਦੇ ਬਿਲਕੁਲ ਨਜ਼ਦੀਕ। ਔਰ ਸਾਡੇ ਸੂਤਰਧਾਰ ਬਜ਼ੁਰਗ ਹੀ ਬੈਠੇ ਹੈ, ਅੱਸੀ ਅੱਸੀ ਸਾਲ ਦੇ ਬਜ਼ੁਰਗ ਹੈ। ਕਾਫੀ ਵਧੀਆ ਜਾਣਕਾਰੀ ਸਾਨੂੰ ਮਿਲ ਰਹੀ ਹੈ।
ਘੜੂਏ ਦਾ ਕੋਈ ਵੀ ਬੰਦਾ ਜਿਹੜਾ ਇਸ ਵਲੌਗ ਨੂੰ ਦੇਖ ਰਿਹਾ, ਉਸ ਦਾ ਹੁਣ ਫਰਜ਼ ਬਣਦਾ ਕਿ ਲੰਬਾ ਜਿਹਾ ਕਮੈਂਟ ਲਿਖ ਕੇ ਇਸ ਟੋਬੇ ਦੀ ਜਾਣਕਾਰੀ ਵੀ ਦੇਵੇ ਤੇ ਸਾਡੀ ਜਾਣਕਾਰੀ 'ਚ ਕਰੇ ਵਾਧਾ। ਹਾਂਜੀ ਬਾਬਾ ਜੀ, ਕੀ ਕਹਿੰਦੇ ਜੀ, ਹੋਰ ਕੀ ਜਾਣਕਾਰੀ ਇਸ ਦੀ ਜੀ ਤੁਹਾਨੂੰ?
ਇਹ ਪਿੰਡ ਦੀ, ਇਹ ਪਿੰਡ ਪਹਿਲਾਂ ਸਾਡਾ ਪਟਿਆਲੇ 'ਚ ਹੁੰਦਾ ਤਾ ਜੀ, ਫੇਰ ਆ ਗਿਆ ਇਹ ਰੋਪੜ 'ਚ, ਫੇਰ ਆ ਗਿਆ ਹੁਣ ਮੋਹਾਲੀ 'ਚ, ਹੁਣ ਮੋਹਾਲੀ ਹੁਣ ਹੁਣ ਮੋਹਾਲੀ 'ਚ ਇਹ।
ਹਾਂਜੀ। ਅੱਛਾ ਜੀ। ਜੀ। ਹੂੰ, ਹੁਣ ਮੋਹਾਲੀ ਜ਼ਿਲ੍ਹੇ 'ਚ ਆ ਗਿਆ। ਹੂੰ, ਤੇ ਇਸ ਦੇ ਵਿੱਚ ਸੱਤ ਮੰਦਿਰ ਹੈਗੇ ਆ ਔਰ ਇਹ ਟੋਬਾ ਕਾਫੀ ਵੱਡਾ ਹੈ ਔਰ ਭੀਮ ਦੇ ਨਾਲ ਸੰਬੰਧਿਤ ਹੈ, ਘੜੀ ਦਾ ਘੜੂਕਾ ਕਹਿੰਦੇ ਜਿਸ ਨੂੰ।
ਹਾਂ ਹਾਂ, ਕਾਫੀ। ਹਾਂ ਹਾਂ, ਉਹ ਇਹ
ਚੱਲ ਪੁੱਲ ਨੂੰ ਸੰਬੰਧਤ
ਹੂੰ, ਅੱਛਾ, ਕੱਚਾ ਸੀਗਾ ਪਹਿਲਾਂ।
ਪਹਿਲਾਂ ਕੱਚਾ ਤਾ ਜੀ। ਹਾਂ, ਇਹ ਤਾਂ ਪਿਛਲੇ ਆ ਜਾ ਗੌਰਮੈਂਟ ਚੰਨੀ ਕੁਛ ਦੇਰ ਮੇਰੇ ਖਿਆਲ ਇੱਕ ਸੌ ਦਸ ਦਿਨ ਇਹ ਮੁੱਖ ਮੰਤਰੀ ਰਿਹਾ ਚਰਨਜੀਤ ਸਿੰਘ ਸਿੰਘ ਚੰਨੀ।
ਹੂੰ ਜੀ।
ਉਹਨੇ ਆਹ ਮਤਲਬ ਗ੍ਰਾਂਟ ਗਰੂੰਟ ਦਿੱਤੀ ਹੈ, ਪੱਕਾ ਕਰਵਾਇਆ। ਫਿਰ ਹੋਰ ਜ਼ਿਆਦਾ ਪਹਿਲਾਂ ਇੱਧਰ ਇੱਧਰ ਪੌੜੀਆਂ ਸੀ।
ਅੱਛਾ, ਉਹਨਾਂ ਨੇ ਪੱਕਾ ਕਰਵਾਇਆ।
ਹਾਂ, ਉਹਨਾਂ ਨੇ ਗ੍ਰਾਂਟ ਦਿੱਤੀ।
ਉਹ ਇੱਕ ਅੱਜ ਸਰੋਵਰ ਵੀ ਹੈਗਾ ਖਰੜ ਦੇ ਵਿੱਚ, ਉਹ ਵੀ ਉਹਦਾ ਕੰਮ ਵੀ ਉਦੋਂ ਹੀ ਸ਼ੁਰੂ ਹੋਇਆ।
ਹਾਂ, ਉਹ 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 ਮਹਾਰਾਜਾ ਅੱਜ ਸਰੋਵਰ ਹੈ, ਉਹ ਖਰੜ 'ਚ ਹੈ।
ਹੂੰ
ਇਹ ਕੈਰੋਂ ਪਾਂਡਾਂ ਦਾ ਜੀ ਤਲਾਬ ਬਣਾਤਾ ਹੁਣ ਉਹਨਾਂ ਨੇ,
ਹਾਂ, ਉਹਦਾ ਵੀ ਇਹਦੇ ਨਾਲ ਹੈ। ਹਾਂ
ਹੂੰ ਜੀ।
ਚਰਨਜੀਤ ਚੰਨੀ ਨੇ ਤਲਾਬ
ਪਾਂਡਵ ਝੀਲ ਨਾਲ, ਪਾਂਡਵ ਝੀਲ ਨਾਂ ਰੱਖਿਆ ਇਹਦਾ।
ਹੂੰ, ਇਹਦਾ ਨਾਮ ਪਾਂਡਵ ਝੀਲ ਹੈ।
ਪਾਂਡਵ ਬੱਚੀ
ਹਾਂ ਜੀ, ਪਾਂਡਵ ਝੀਲ ਨਾਂ ਰੱਖੇ ਉਹਨੂੰ, ਉਹ ਗ੍ਰਾਂਟ ਦਿੱਤੀ ਹੈ।
ਆ ਹੁਣ ਤਾਂ ਹੁਣ ਹੁਣ ਰੱਖਿਆ ਤਾਂ।
ਲਓ ਜੀ, ਪਾਂਡਵ ਝੀਲ ਇਸ ਦਾ ਨਾਂ ਰੱਖਿਆ ਹੈ ਔਰ ਜਿਹੜਾ ਹੈ ਇਸ ਦਾ ਕੰਮ ਬਹੁਤ ਹੋਣ ਵਾਲਾ ਹੈ।
ਹਾਂਜੀ, ਹਲੇ ਹੁਣ
ਠੀਕ ਹੈ ਕਿ ਉਹਨਾਂ ਨੇ ਕੰਮ ਸ਼ੁਰੂ ਕਰਾਇਆ ਪਰ ਕੰਮ ਸੰਪੂਰਨ ਨਹੀਂ ਹੋਇਆ।
ਨਹੀਂ, ਹਲੇ ਚੱਲਣਾ ਜੀ।
ਬੜਾ ਇਤਿਹਾਸਕ ਪਿੰਡ ਹੈ ਜੀ ਸਾਡੇ ਇਲਾਕੇ ਦੇ ਵਿੱਚ, ਪੰਜਾਬ ਦੇ ਵਿੱਚ, ਨਾਰਥ ਇੰਡੀਆ ਦੇ ਵਿੱਚ ਜਿਹੜਾ ਹੈ ਐਡਾ ਵੱਡਾ ਪਿੰਡ ਹੋਵੇ ਤੇ ਲੋਕਾਂ ਨੂੰ ਪਤਾ ਨਾ ਹੋਵੇ।
ਹਾਂਜੀ,
ਸਾਡੀ ਵੀ ਜਾਣਕਾਰੀ 'ਚ ਤੁਹਾਡੇ ਤੁਸੀਂ ਜਾਣਕਾਰੀ ਦਿੱਤੀ, ਸਾਡੀ ਜਾਣਕਾਰੀ ਤਾਂ ਵਧੀ ਇਸ ਦੇ ਵਿੱਚ ਕਿ ਇਹ ਕੌਰਵਾਂ ਪਾਂਡਵਾਂ ਦੇ ਸਮੇਂ ਦਾ ਜਿਹੜਾ ਟੋਬਾ ਸਾਡੇ ਨਜ਼ਦੀਕ ਹੈ। ਬਹੁਤ ਵੱਡੀ ਗੱਲ ਹੈ ਜੀ। ਬਾਬਾ ਜੀ, ਹੈ ਕੋਈ ਜਾਣਕਾਰੀ ਤੁਹਾਨੂੰ ਜੀ ਇਸ ਟੋਬੇ ਬਾਰੇ ਜੀ?
ਕਾਹਦੀ ਟੋਬਾ ਹੁਣ ਦੱਸਤਾ, ਆਹੀ ਕੁਛ ਆ ਜਿੱਕਣਾ ਇਹਨੇ ਦੱਸੀ।
ਆਹੀ ਜਿੱਕਣਾ ਦੱਸਿਆ ਉਕਣਾ ਹੀ ਹੈ।
ਹਾਂ, ਉੱਕਣੇ ਆ ਬਸ। ਹਾਂ,
ਇਹ
ਹਾਂ,
ਜਿਹੜੀ ਚੀਜ਼ ਆ।
ਮੰਦਰ ਸ਼ਿਵਲਿੰਗ ਹੈ, ਵਿੱਚ ਤੇ ਨਿਕਲੀਆਂ ਜੀ ਇਹ।
ਅੱਛਾ
ਹਾਂ, ਜਦ ਪਟਾਈ ਹੁੰਦੀ ਸੀ। ਹਾਂ ਜੀ, ਅਸੀਂ ਜਦ ਛੋਟੇ ਛੋਟੇ ਹੁੰਦੇ ਤੇ ਜੀ, ਇੱਥੇ ਇੱਥੇ ਟੋਬੇ ਦੇ ਵਿੱਚ ਜਦ
ਅੱਛਾ, ਤੁਸੀਂ ਦੇਖਿਆ ਉਦੋਂ ਜਦੋਂ ਪਟਾਈ ਹੁੰਦੀ? ਅੱਛਾ ਜੀ।
ਸੁਣੇ ਜਾਂ ਪੁਰਾਣੇ ਬਜ਼ੁਰਗ ਦੱਸਦੇ ਤੇ ਪਹਿਲਾਂ।
ਇਹ ਪੱਟਦੇ ਹੁੰਦੇ ਤੇ ਨਾ ਟੋਬਾ, ਜਦ
ਅੱਛਾ
ਹਾਂ
ਇੱਥੇ ਕੱਚਾ ਹੁੰਦਾ ਤਾ, ਕੱਚੇ ਦੇ ਜਦ ਟੋਬਾ ਪੱਟਦੇ ਤੇ ਇਹ ਸ਼ਿਵਲਿੰਗਾਂ ਨਿਕਲ ਨਿਕਲ ਕੇ ਅੰਦਰ ਤੇ ਉੱਥੇ ਮੰਦਰ ਤਿਆਰ ਕਰੇ ਆ।
ਅੱਛਾ ਜੀ। ਹੂੰ,
ਦੇਖੋ ਉਹ ਤੱਕ ਮੈਂ ਸੱਤ, ਹਾਂ, ਸੱਤ ਮੰਦਰ ਇੱਕ ਆ ਹੋਇਆ ਤਿਆਰ।
ਅੱਛਾ, ਇਹ ਜਿਹੜੇ ਆਲੇ ਦੁਆਲੇ ਮੰਦਿਰ ਤਿਆਰ ਹੋਏ ਆ, ਸੱਤ ਮੰਦਿਰ ਜੀ, ਇਹਨਾਂ ਚੋਂ ਸ਼ਿਵਲਿੰਗ ਨਿਕਲੇ ਆ ਤਾਂ ਇਹ ਉੱਥੇ ਤਿਆਰ ਅੰਦਰ ਤੋਂ, ਟੋਬੇ ਦੇ ਅੰਦਰ ਤੋਂ ਨਿਕਲੇ ਆ।
ਹਾਂ, ਅੰਦਰ ਤੇ ਨਿਕਲਿਆ ਜੀ। ਹਾਂ, ਇਹ ਸੱਤਰ ਵਿੱਘੇ ਦਾ ਟੋਬਾ ਤਾ ਜੀ।
ਅੱਛਾ, ਲਓ ਜੀ, ਘੜੀ ਦਾ ਘੜੂਕਾ ਘੜੂਆਂ ਪਿੰਡ ਦੇਖ ਕੇ ਮਜ਼ਾ ਆਇਆ, ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ ਜੀ। ਖਾਸ ਗੱਲ ਹੈ ਦੇਖੋ ਜੀ, ਇਹ ਸਾਡੇ ਹੈ ਸੂਤਰਧਾਰ ਸਾਰੇ ਬਜ਼ੁਰਗ, ਇਹਨਾਂ ਨੂੰ ਮਿਲ ਕੇ ਬੜਾ ਚੰਗਾ ਲੱਗਿਆ। ਜਿੱਥੇ ਬਜ਼ੁਰਗ ਮਿਲਦੇ ਆ ਨਾ ਜੀ, ਔਰ ਜਾਣਕਾਰੀ ਜਿਹੜੀ ਹੈ ਵਿਰਸੇ ਤੇ ਵਿਰਾਸਤ ਦੀ ਹੋਰ ਵੱਧ ਜਾਂਦੀ ਹੈ। ਬਿਲਕੁਲ ਘੜੂਆਂ ਪਿੰਡ ਜਿਹੜਾ ਹੈ ਇਤਿਹਾਸਕ ਪਿੰਡ ਹੈ ਤੇ ਇਸ ਦੀ ਜਾਣਕਾਰੀ ਜਿਹੜੀ ਹੈ ਲਵਾਂਗੇ। ਪੂਰਾ ਵਲੌਗ ਦੇਖਿਓ ਅਖੀਰ ਤੱਕ, ਹਜੇ ਬਹੁਤ ਕੁਝ ਦਿਖਾਵਾਂਗੇ। ਮੰਦਿਰ ਦਿਖਾਉਂਦੇ ਤੁਹਾਨੂੰ, ਇਸ ਟੋਬੇ ਦੇ ਆਲੇ ਦੁਆਲੇ ਸੱਤ ਮੰਦਿਰ ਹੈ। ਚੱਲਦੇ ਹਾਂ, ਮੰਦਿਰ ਦਿਖਾਈਏ ਜੀ, ਫਿਰ ਦਿਖਾਈਏ ਜੀ ਇਹਨਾਂ ਨੂੰ ਇੱਕ ਇੱਕ ਕਰਕੇ ਮੰਦਿਰ।
ਚਲੋ ਵੀ ਕਾਕੇ ਕਾਕੇ ਦਿਖਾ ਕਰ।
ਚਲੋ ਜੀ, ਚਲੋ ਜੀ, ਟੋਬੇ ਦੇ ਨਾਲ ਜਿਹੜੇ ਸੱਤ ਮੰਦਿਰ ਆ ਉਹਨਾਂ ਚੋਂ ਪਹਿਲਾ ਮੰਦਿਰ ਦਿਖਾਉਣ ਚੱਲੇ ਆ। ਭਾਜੀ ਫਿਰ ਦਿਖਾਈਏ ਪਹਿਲਾ ਮੰਦਿਰ ਜੀ।
ਚਲੋ
ਨੰਬਰ ਇੱਕ ਤੇ ਜਿਹੜਾ ਮੰਦਿਰ ਹੈ, ਮੇਰੇ ਖਿਆਲ ਸਭ ਤੋਂ ਵੱਡਾ ਮੰਦਿਰ ਇਹੀ ਹੈ ਤੁਸੀਂ ਦੱਸ ਰਹੇ। ਲਓ ਜੀ, ਚੱਲਦੇ ਹਾਂ ਜੀ। ਦੇਖੋ ਜੀ, ਘੜੂਆਂ ਪਿੰਡ ਦਿਖਾ ਰਹੇ ਹਾਂ ਔਰ ਇਸ ਪਿੰਡ ਦੀ ਖਾਸੀਅਤ ਹੈ ਕਿ ਕੌਰਵਾਂ ਪਾਂਡਵਾਂ ਨਾਲ ਸੰਬੰਧਿਤ ਹੈ। ਸਰਬਲੋਹ ਦੇ ਬਰਤਨ ਇੱਥੇ ਬਣਦੇ ਹੈ ਔਰ ਬਹੁਤ ਵੱਡਾ ਪਿੰਡ ਹੈ। ਅੱਜ ਕੱਲ੍ਹ ਚੰਡੀਗੜ੍ਹ ਦੇ ਨਜ਼ਦੀਕ ਹੋਣ ਕਰਕੇ ਜਿਹੜਾ ਇੱਥੇ ਵੱਡੀਆਂ ਵੱਡੀਆਂ ਯੂਨੀਵਰਸਿਟੀਜ਼ ਤੇ ਕਾਲਜਿਸ ਵੀ ਖੁੱਲ੍ਹ ਚੁੱਕੇ ਹੈ ਔਰ ਕਾਫੀ ਰੌਣਕ ਰਹਿੰਦੀ ਹੈ ਇਸ ਪਿੰਡ ਦੇ ਵਿੱਚ। ਟੋਬਾ ਤੁਸੀਂ ਦੇਖ ਸਕਦੇ ਆ ਬੈਕਡ੍ਰੌਪ ਤੇ ਔਰ ਕਿੰਨਾ ਸੋਹਣਾ ਤੇ ਰਮਣੀਕ ਸਥਾਨ ਹੈ। ਚੱਲ ਰਹੇ ਅਸੀਂ ਮੰਦਿਰ ਜਿਹੜਾ ਹੈ, ਪਹਿਲਾ ਮੰਦਿਰ ਦਿਖਾਉਂਦੇ ਹਾਂ ਇਸ ਟੋਬੇ ਦੇ ਆਲੇ ਦੁਆਲੇ ਜਿਹੜਾ ਬਣਿਆ ਹੋਇਆ ਜੀ। ਆਹ ਦੇਖੋ ਰੁੱਖ, ਬਰੋਟੇ, ਪਿੱਪਲ ਹੈ ਜੀ, ਪੂਰਾ ਆਲੇ ਦੁਆਲੇ ਸਾਰੇ ਟੋਬੇ ਦੇ ਆਲੇ ਦੁਆਲੇ ਰੁੱਖ ਹੈ ਨਾ ਜੀ। ਪੰਛੀ ਵੀ ਬਹੁਤ ਹੈ, ਮੈਂ ਦੇਖਿਆ ਸਵੇਰੇ ਹੀ ਆਣੇ ਸ਼ੁਰੂ ਹੋ ਜਾਂਦੇ ਹੋਣੇ ਜੀ। ਹੈ
ਇਹ ਹੁਣ ਦਰਖਤਾਂ ਪਰ ਆਉਂਦੇ ਜੀ, ਇੱਧਰ ਆਓ ਤਾਂ।
ਹਾਂ, ਪਹਿਲਾ ਮੰਦਿਰ ਹੈ ਜੀ ਇਸ ਟੋਬੇ ਦੇ ਆਲੇ ਦੁਆਲੇ। ਜੇਕਰ ਸੱਤ ਮੰਦਿਰਾਂ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾ ਮੰਦਿਰ ਤੁਹਾਨੂੰ ਦਿਖਾ ਰਹੇ ਹਾਂ। ਮੰਦਿਰ ਦੀ ਖਾਸੀਅਤ ਹੈ ਕਿ ਇੱਕ ਖੂਹ ਵੀ ਬਣਿਆ ਹੋਇਆ ਇੱਥੇ। ਪ੍ਰਧਾਨ ਜੀ, ਕੀ ਕਹਿੰਦੇ ਹੋ ਇਸ ਮੰਦਿਰ ਬਾਰੇ? ਸੱਤ ਮੰਦਿਰ ਹੈ ਇਸ ਦੇ ਆਲੇ ਦੁਆਲੇ ਜੀ।
ਸੱਤ, ਹਾਂਜੀ, ਸੱਤ ਮੰਦਰ ਹੈ ਜੀ।
ਇਹ ਜਿਹੜਾ ਪਹਿਲਾ ਮੰਦਿਰ ਕੀ ਹੈ, ਸਭ ਤੋਂ ਪੁਰਾਣਾ ਮੰਦਿਰ ਮੰਨਿਆ ਜਾਂਦਾ?
ਪੁਰਾਣਾ ਮੰਦਰ ਜੀ, ਹਾਂ, ਬੜਾ ਮੰਦਰ ਹੈ ਜੀ।
ਹੂੰ
ਬਾਕੀ ਝਾੜਖੰਡੀ ਮੰਦਰ ਹੈ ਜੀ।
ਜੀ।
ਬਾਕੀ ਆਲੇ ਦੁਆਲੇ ਸੱਤ ਮੰਦਰ ਹੈਗੇ ਜੀ। ਇਹ ਕੌਰਵ ਪਾਂਡਵਾਂ ਦੇ ਟਾਈਮ ਦੇ ਮੰਦਰ ਹੈ ਜੀ।
ਹੂੰ
ਹਾਂ, ਇਹ ਟੋਭਾ ਵੀ ਕੌਰਵ ਪਾਂਡਵਾਂ ਦੇ ਟਾਈਮ ਦਾ ਜੀ ਹੈ ਜੀ।
ਹੂੰ ਜੀ।
ਬਾਕੀ ਝਾੜਖੰਡੀ ਮੰਦਰ ਹੈ। ਬਾਕੀ ਮਤਲਬ ਸਾਰੀ ਪੂਰੇ ਪੂਜਣੇ ਉਹ ਹੈ ਜੀ ਪੂਰੇ।
ਇਹ ਸੱਤ ਦੇ ਸੱਤ ਮੰਦਿਰਾਂ ਦਾ ਕੰਟਰੋਲ ਇੱਕੋ ਥਾਂ ਤੋਂ ਹੁੰਦਾ?
ਇੱਕ, ਹਾਂਜੀ ਹਾਂਜੀ ਹਾਂਜੀ, ਇੱਕੋ ਥਾਂ ਤੋਂ, ਇੱਕੋ, ਹਾਂਜੀ, ਇੱਕੋ ਥਾਂ ਤੋਂ।
ਇੱਕੋ ਥਾਂ ਤੋਂ ਕੰਟਰੋਲ ਹੁੰਦਾ। ਕੋਈ ਸਾਲਾਨਾ ਪ੍ਰੋਗਰਾਮ ਸਮਾਗਮ ਵੀ ਹੁੰਦਾ ਇੱਥੇ?
ਹਾਂ, ਸਾਲਾਨਾ, ਹਾਂਜੀ, ਹਾਂ, ਸ਼ਿਵਰਾਤਰੀ ਨੂੰ ਹੁੰਦਾ ਜੀ, ਕ੍ਰਿਸ਼ਨ ਜਨਮ ਅਸ਼ਟਮੀ ਨੂੰ ਹੁੰਦਾ ਜੀ, ਬਾਕੀ ਰਾਮਨੌਮੀ ਨੂੰ ਹੁੰਦਾ ਜੀ।
ਜੀ। ਹੂੰ ਜੀ,
ਇਹ ਕਿ ਸਾਰੇ ਤਿਉਹਾਰ ਤਕਰੀਬਨ ਮਨਾਏ ਜਾਂਦੇ ਆ ਜੀ, ਮਨਾਏ ਭੰਡਾਰੇ ਚੱਲਦੇ ਜੀ ਪੂਰੇ ਐਨ ਵਧੀਆ।
ਮਨਾਏ ਜਾਂਦੇ ਆ ਜੀ। ਘੜੂਵੇਂ ਤੋਂ ਇਲਾਵਾ ਆਲੇ ਦੁਆਲੇ ਦੇ ਇਲਾਕੇ ਦੇ ਸੰਗਤਾਂ ਪਹੁੰਚਦੀਆਂ ਹੋਣਗੀਆਂ ਜੀ।
ਇਲਾਕੇ ਦੇ ਲਾਗ ਲਾਗ ਪਾਸ ਦੇ ਪਿੰਡਾਂ ਦੇ ਲੋਕ ਬਹੁਤ ਆਉਂਦੇ ਆ ਜੀ।
ਜੀ। ਹੂੰ
ਬਾਕੀ ਇੱਥੇ ਮਾਤਾ ਸੀਤਲਾ ਦਾ ਵੀ ਮੰਦਰ ਹੈ ਜੀ, ਉਹਦਾ ਵੀ ਮਤਲਬ ਕਿ ਮੇਲਾ ਭਰਦਾ ਜੀ ਉਰੇ ਸੀਤਲਾ ਮਾਤਾ ਦਾ।
ਜੀ ਜੀ। ਸ਼ੁਕਰੀਆ ਜੀ, ਸ਼ੁਕਰੀਆ ਜੀ। ਦੂਸਰਾ ਸਥਾਨ ਜਿਹੜਾ ਅਸੀਂ ਦਿਖਾਣੇ ਜੀ ਹੁਣ। ਵਾਹ ਜੀ ਵਾਹ, ਸੱਤ ਮੰਦਰਾਂ ਦੇ ਵਿੱਚ ਜਿਹੜਾ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਰਤੀ ਚੱਲਦੀ ਰਹਿੰਦੀ ਹੈ, ਪ੍ਰੋਗਰਾਮ ਚੱਲਦੇ ਰਹਿੰਦੇ ਆ ਜੀ।
ਹਾਂਜੀ
ਲਓ ਜੀ ਸੁਰਜੀਤ ਜੀ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ।
ਹਾਂਜੀ।
ਤੁਸੀਂ ਸਾਡੇ ਇਸ ਵਲੌਗ ਦੇ ਸੂਤਰਧਾਰ ਬਣੇ। ਇਹ ਟੋਭਾ ਜਿਹੜਾ ਨਾ, ਚੰਡੀਗੜ੍ਹ ਦੀ ਲੇਕ ਵੀ ਇਹਦਾ ਮੁਕਾਬਲਾ ਨਹੀਂ ਕਰਦੀ, ਬੜਾ ਸੋਹਣਾ ਹੈ ਨਾ।
ਇਹਦਾ ਜੀ ਹੋਰ ਹੈ,
ਹੂੰ
ਇਹ ਤਾਂ ਜੀ ਸੱਤਰ ਸੱਤਰ ਅੱਸੀ ਵਿੱਘੇ ਦਾ ਤਾਂ ਇਹ।
ਜੀ।
ਇਹ ਹੁਣ ਕਾਰਿਓ ਪਾਂਡੋ ਦਾ ਤਲਾਬ ਬਣਾਤਾ, ਝੀਲ।
ਹੂੰ ਹਾਂਜੀ
ਉਹ ਜਿਹੜੀ ਕੰਧ ਹੈ ਉੱਥੇ ਤੱਕ ਟੋਬਾ ਤਾਂ ਹੈ, ਉਹ ਮੰਦਰ ਹੈ।
ਜੀ। ਅੱਛਾ, ਪਿੱਛੇ ਤੱਕ ਸੀਗਾ ਟੋਭਾ ਇਹ?
ਹਾਂ ਜੀ,
ਪਿੱਛੇ ਪਿੱਛੇ ਮੰਦਰ ਵਿੱਚ ਉਹਦੇ, ਉਹ ਟੋਬੇ ਦੇ,
ਅੱਛਾ,
ਹਾਂ।
ਉਹ ਟੋਬੇ ਦੇ ਮੰਦਰ
ਉਹ ਕਿਸੇ ਸਮੇਂ ਜਿਹੜਾ ਇੱਕ ਨੰਬਰ ਮੰਦਿਰ ਦਿਖਾਇਆ ਉਹ ਵਿੱਚ ਸੀਗਾ ਟੋਬੇ ਦੇ, ਇਹ ਫਿਰ ਬਾਅਦ ਚ ਪੱਕਾ ਹੋਇਆ।
ਵਿੱਚ ਤੋਂ। ਹਾਂਜੀ। ਜਦ ਜਦ ਇੱਥੇ ਪਟਾਈ ਹੋ ਰਹੀ ਸੀ ਨਾ ਜੀ, ਕਿਸੇ ਨੂੰ ਸ਼ਿਵਲਿੰਗ ਲੱਝੀ ਆਈ ਕੈਰੋਂ ਪਾਂਡਾਂ ਦੀ, ਉਹ ਤਿਆਰ ਕਰਿਆ ਇੱਕ ਮੰਦਰ ਸੀ, ਉਹ ਕਰਿਆ, ਇੱਕ ਉਹ ਹੋ ਗਿਆ, ਇੱਕ ਇਹ ਹੋ ਗਿਆ, ਇੱਕ ਉਹ ਹੋ ਗਿਆ।
ਹੂੰ ਜੀ। ਹੂੰ ਜੀ ਜੀ। ਹੂੰ
ਸੱਤ ਮੰਦਰ ਆ ਜੀ ਆਹ।
ਲਓ ਜੀ, ਦ੍ਰਿਸ਼ ਦੇਖਿਆ ਹੀ ਬਣਦਾ ਜੀ। ਹੈ ਜੀ, ਕਿਆ ਸਾਫ ਸੁਥਰਾ। ਜਦੋਂ ਕੱਚਾ ਹੁੰਦਾ ਹੋਏਗਾ ਉਦੋਂ ਤਾਂ ਪੰਛੀ ਹੋਰ ਵੀ ਜ਼ਿਆਦਾ ਹੁੰਦੇ ਹੋਣਗੇ।
ਜ਼ਿਆਦਾ ਹੁੰਦੇ ਨੇ।
ਜ਼ਿਆਦਾ ਸੀ ਨਾ ਜੀ? ਹਾਂ।
ਕਿਉਂ ਆਲੇ ਦੁਆਲੇ ਮਿੱਟੀ ਹੁੰਦੀ ਸੀ, ਮਿੱਟੀ ਦੇ ਉੱਪਰ ਅਸੀਂ ਬੈਠੇ
ਹੂੰ।
ਆ ਰੁਕ ਗਿਆ ਜੀ, ਸਾਰਾ ਟੋਬਾ ਰੁਕਿਆ ਵਾ।
ਹੁੰਦੇ ਤੇ ਜੀ।
ਇਹ ਸਾਰਾ ਟੋਬੇ ਟੋਬੇ ਵਾਲੀ ਜਗ੍ਹਾ ਹੈ ਇਹ।
ਹਾਂ, ਟੋਬੇ ਵਾਲੀ ਜਗ੍ਹਾ ਹੈ ਸਾਰੀ, ਉਹ ਤੱਕ ਟੋਬਾ ਤਾ।
ਅੱਛਾ ਅੱਛਾ। ਹੂੰ। ਅੱਛਾ ਅੱਛਾ ਅੱਛਾ।
ਹਾਂ ਜੀ, ਸਾਰਾ ਪਿੰਡ ਆ ਕੇ ਇਸ਼ਨਾਨ ਕਰਦਾ ਤਾ।
ਇਸ ਟੋਬੇ 'ਚ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਦੀ ਗੱਲ ਕਰਦੇ ਤੁਸੀਂ?
ਹਾਂ ਜੀ, ਹਾਂ ਹਾਂ ਜੀ, ਹਾਂ ਜੀ।
ਚਾਲੀ ਸਾਲ ਪਹਿਲਾਂ ਦੀ ਗੱਲ ਹੈ।
ਜਦ ਸਭ ਨਹਾਉਣ ਤੇ ਇੱਥੇ ਨਹਾਉਣ ਤੇ ਮੱਥਾ ਟੇਕ ਕੇ ਫੇਰ ਵੜਦੇ ਤੇ ਵਿੱਚ।
ਅੱਛਾ, ਇਸੇ ਟੋਬੇ 'ਚ ਨਹਾਉਂਦੇ ਸੀਗੇ ਸਾਰੇ?
ਸਾਰੇ ਨੂੰ
ਅੱਛਾ, ਮੱਥਾ ਟੇਕ ਕੇ ਫਿਰ ਵੜਦੇ ਸੀ ਵਿੱਚ।
ਹਾਂ ਜੀ,
ਡੂੰਘਾ ਬਹੁਤ ਹੈ ਜੀ।
ਅੱਛਾ ਅੱਛਾ ਅੱਛਾ।
ਹਾਂ ਜੀ।
ਇਹ ਬਜ਼ੁਰਗਾਂ ਨੂੰ ਜਾਣਕਾਰੀ ਬਹੁਤ ਜ਼ਿਆਦਾ ਹੁੰਦੀ ਹੈ ਨਾ, ਸਾਰਾ ਕੁਝ ਹੰਢਾਇਆ ਹੋਇਆ। ਬਾਬਾ ਜੀ, ਜਦੋਂ ਤਲਾਅ ਕੱਚਾ ਸੀਗਾ ਜਦ ਵਧੀਆ ਲੱਗਦਾ ਸੀ ਕਿ ਹੁਣ ਪੱਕਾ ਵਧੀਆ ਲੱਗਦਾ?
ਜਦ ਵਧੀਆ ਲੱਗਦਾ ਤਾ,
ਕੱਚਾ
ਅੱਛਾ,
ਜਦ ਵਧੀਆ ਲੱਗਦਾ।
ਕੱਚਾ
ਆਹੀ ਆਹੀ ਗੱਲ ਪੁੱਛਣੀ ਚਾਹੁੰਦਾ ਜੀ ਮੈਂ। ਦੇਖੋ, ਕੱਚੀਆਂ ਚੀਜ਼ਾਂ ਜ਼ਿਆਦਾ ਵਧੀਆ ਲੱਗਦੀਆਂ ਸੀਗੀਆਂ।
ਹੁਣ ਹੋਰ ਹੈ ਜੀ, ਇਹ ਚੌਰਸ ਦਾ ਚਾਰੇ ਪਾਸੇ
ਹੂੰ। ਅੱਛਾ, ਚਾਰੇ ਪਾਸੇ ਨੂੰ ਚੌਰਸ ਸੀਗਾ।
ਆ ਨਹਿਰ ਵਾਂਗ ਬਣਾਤਾ ਗੋਲ ਆ। ਤੁਸੀਂ ਹਿਸਾਬ ਲਾ ਲਓ ਕਿ- ਕਿੰਨੇ ਮੋੜ ਪਾਤੇ, ਸਾਰੇ ਮੋੜ ਪਾਤੇ, ਸਿੱਖ ਸਾਰ ਚੌਰਸ ਦਾ।
ਅੱਛਾ। ਹੂੰ। ਤੁਸੀਂ ਉਹ ਚੌਰਸ ਦੇਖਿਆ ਹੋਇਆ, ਸਾਈਜ਼ ਵੀ ਵੱਡਾ ਸੀਗਾ।
ਹਾਂ ਜੀ, ਦੇਖਿਆ ਬਸ, ਹਾਂ, ਬਹੁਤ ਵੱਡਾ ਤਾ ਜੀ ਇਹ।
ਹੂੰ। ਤਾਂ ਦੇਖੋ, ਜਦੋਂ ਟੋਬੇ ਪੱਕੇ ਕਰ ਦਿੱਤੇ ਜਾਂਦੇ, ਤਲਾਅ ਪੱਕੇ ਕਰ ਦਿੱਤੇ ਜਾਂਦੇ ਨੇ ਜੀ, ਠੀਕ ਹੈ, ਉਹ ਅਸਲੀਅਤ ਜਿਹੜੀ ਹੈ ਉਹ ਕੱਚਿਆਂ 'ਚ ਜੋ ਚੀਜ਼ ਸੀ ਨਾ, ਉਹ ਨਹੀਂ ਬਣਦੀ। ਇਹ ਹੈ ਦੂਜਾ ਮੰਦਿਰ
ਇਹਨੂੰ ਕਹਿੰਦੇ ਜੀ ਝਾੜਖੰਡੀ ਮੰਦਰ, ਝਾੜਖੰਡੀ ਮੰਦਰ।
ਹੈ ਜੀ। ਇਹਨੂੰ ਝਾਰਖੰਡੀ ਮੰਦਿਰ ਕਹਿੰਦੇ ਜੀ?
ਹਾਂ ਜੀ,
ਜੀ, ਝਾਰਖੰਡੀ ਮੰਦਿਰ ਕਿਉਂ ਕਹਿੰਦੇ ਜੀ ਇਸ ਨੂੰ?
ਉਰੇ ਝਾੜ ਤਾਂ ਬਹੁਤ,
ਚਾਰ ਚਾਰ।
ਅੱਛਾ, ਝਾੜਖੰਡੀ ਮੰਦਿਰ।
ਝਾੜ ਫੂਸ ਜੰਗਲ ਦਾ ਇਹ ਸਭ,
ਜੰਗਲ ਸੀਗਾ ਇੱਥੇ।
ਇਹਦੇ ਵਿੱਚ ਕੋਈ ਵੜਦਾ ਨਹੀਂ ਤਾਂ।
ਅੱਛਾ।
ਦਿਨ ਮਾ ਉਰੇ ਬਹੁਤ ਬੜਾ ਬਾਗ ਹੁੰਦਾ ਤਾ ਜੀ।
ਲਓ ਜੀ, ਇਹ ਦੂਸਰਾ ਸਥਾਨ ਹੈ ਜਿਹੜਾ ਇਸ ਤਲਾਅ ਦੇ ਕੰਢੇ ਤੇ, ਟੋਬੇ ਦੇ ਕੰਢੇ ਤੇ ਹੈ। ਲਓ ਜੀ, ਪ੍ਰਾਚੀਨ ਸ਼ਿਵ ਮੰਦਿਰ, ਝਾੜਖੰਡੀ ਮੰਦਿਰ, ਇਹ ਦੂਸਰਾ ਮੰਦਿਰ ਹੈ ਜੀ, ਬਿਲਕੁਲ ਇਸ ਤਲਾਅ ਦੇ ਟੋਬੇ ਦੇ ਬਿਲਕੁਲ ਨਾਲ। ਔਰ ਇਹ ਝਾੜਖੰਡੀ ਮੰਦਿਰ ਦੇ ਦਰਸ਼ਨ ਕਰਾ ਰਹੇ ਜੀ ਅਸੀਂ ਤੁਹਾਨੂੰ ਆਪਣੇ ਚੈਨਲ ਦੇ ਜ਼ਰੀਏ। ਔਰ ਜ਼ਰੂਰ ਕਮੈਂਟ ਕਰਿਓ। ਅਸੀਂ ਵਿਰਸੇ ਤੇ ਵਿਰਾਸਤ ਨੂੰ ਦਿਖਾਉਂਦੇ ਹਾਂ ਔਰ ਖਾਸ ਤੌਰ ਤੇ ਜਿਹੜੇ ਪੁਰਾਣੇ ਸਥਾਨ ਹੈਗੇ, ਜਿਹੜੇ ਹਜ਼ਾਰਾਂ ਸਾਲ ਪੁਰਾਣੇ ਸਥਾਨ ਹੈਗੇ ਨੇ ਜੀ, ਉਹਨਾਂ ਦੇ ਦਰਸ਼ਨ ਕਰਾਉਣਾ ਸਾਡਾ ਫਰਜ਼ ਹੈ, ਕਿਉਂਕਿ ਅਸੀਂ ਜਿਸ ਤਰੀਕੇ ਨਾਲ ਅਸੀਂ ਚੈਨਲ ਨੂੰ ਚਲਾ ਰਹੇ ਹਾਂ ਨਾ ਜੀ, ਉਸ ਦੇ ਮੁਤਾਬਿਕ ਇਹਨਾਂ ਸਥਾਨਾਂ ਤੇ ਅਸੀਂ ਜ਼ਰੂਰ ਪਹੁੰਚਦੇ ਹਾਂ। ਦੂਸਰਾ ਮੰਦਿਰ ਦਿਖਾਇਆ, ਝਾੜਖੰਡੀ ਮੰਦਿਰ ਕਹਿੰਦੇ ਜੀ ਇਸ ਨੂੰ। ਜਦੋਂ ਸਨਸੈਟ ਹੁੰਦਾ ਨਾ ਜੀ, ਇਸ ਮੰਦਿਰ ਤੇ ਬਿਲਕੁਲ ਸਨਰੇਜ਼ ਸਿੱਧੀਆਂ ਆ ਕੇ ਪੈਂਦੀਆਂ। ਸ਼ਾਮ ਦਾ ਸਮਾਂ ਝਾੜਖੰਡੀ ਮੰਦਿਰ ਦੇ ਵਿੱਚ ਬਹੁਤ ਵਧੀਆ ਹੁੰਦਾ। ਇਹ ਦੂਸਰਾ ਮੰਦਿਰ ਹੈ ਜੀ, ਪ੍ਰਾਚੀਨ ਸ਼ਿਵ ਮੰਦਿਰ ਝਾੜਖੰਡੀ ਪਿੰਡ ਘੜੂਆਂ, MAHABHARAT ਵਿੱਚ ਇਸ ਸਥਾਨ ਉੱਪਰ ਅਭਿਮਨਿਊ ਦੀ ਸ਼ਾਦੀ ਦੀਆਂ ਰਸਮਾਂ ਹੋਈਆਂ ਸਨ। ਵਾਹ ਜੀ ਵਾਹ। ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਸਮੇਤ ਬਹੁਤ ਸਾਰੇ ਰਿਸ਼ੀ ਮੁਨੀ, ਰਾਜੇ ਮਹਾਰਾਜੇ ਆਏ ਸਨ। ਉਸ ਸਮੇਂ ਹੀ ਭੀਮ ਨੇ ਇਸ ਤਾਲ ਸਰੋਵਰ ਦੀ ਖੁਦਾਈ ਕੀਤੀ ਸੀ। ਘੜੋਤਕਚ ਨਾਲ ਵੀ ਮਿਲਾਪ ਇਸੇ ਸਥਾਨ ਉੱਪਰ ਹੋਇਆ ਸੀ। ਮੁਗਲ ਬਾਦਸ਼ਾਹ ਬਾਬਰ ਨੇ ਵੀ ਆਪਣੀ ਆਤਮ ਕਥਾ ਵਿੱਚ ਇਸ ਸਥਾਨ ਦਾ ਜ਼ਿਕਰ ਕੀਤਾ ਹੈ। ਕਈ ਵਾਰ ਖੁਦਾਈ ਕਰਨ ਉੱਪਰ ਵੀ ਇਸ ਸ਼ਿਵ ਪਿੰਡੀ ਦੀ ਥਾਂ ਨਹੀਂ ਮਿਲੀ। ਜੇਕਰ ਪਿੰਡ ਵਿੱਚ ਬਾਰਿਸ਼ ਨਾ ਹੋਵੇ ਤਾਂ ਇਸ ਸਥਾਨ ਉੱਪਰ ਵਿਧੀ ਸਹਿਤ ਜਲ ਅਭਿਸ਼ੇਕ ਕਰਨ ਨਾਲ ਚੌਵੀ ਘੰਟੇ ਵਿੱਚ ਬਾਰਿਸ਼ ਹੋ ਜਾਂਦੀ ਹੈ। ਇਸ ਸਥਾਨ ਉੱਪਰ ਚਾਲੀ ਦਿਨ ਸ਼ੁੱਧ ਮਨ ਨਾਲ ਪੂਜਾ ਅਰਚਨਾ ਕਰਨ ਨਾਲ ਹਰ ਸ਼ੁਭ ਇੱਛਾ ਪੂਰੀ ਹੁੰਦੀ ਹੈ। ਜੈ ਭੋਲੇਨਾਥ ਜੀ ਮਹਾਰਾਜ। ਲਓ ਜੀ, ਇਹ ਸਭ ਕੁਝ ਜੋ ਲਿਖਿਆ ਅਸੀਂ ਤੁਹਾਨੂੰ ਪੜ੍ਹ ਕੇ ਸੁਣਾ ਦਿੱਤਾ ਜੀ। ਇਹ ਸਥਾਨ ਜਿਹੜੇ ਹੈ ਨਾ ਜੀ, ਸਾਡੇ ਇਲਾਕੇ ਦੇ ਵਿੱਚ ਖਾਸ ਸਥਾਨ ਹੈ, ਬੜੇ ਇਤਿਹਾਸਕ ਸਥਾਨ ਹੈ, ਬੜੇ ਧਾਰਮਿਕ ਸਥਾਨ ਹੈ। ਝਾਰਖੰਡੀ ਮੰਦਰ ਦੂਸਰਾ ਸਥਾਨ ਹੈ ਇਸ ਸਰੋਵਰ ਦੇ ਨਾਲ। ਇਸ ਨੂੰ ਸਰੋਵਰ ਵੀ ਕਹਿੰਦੇ ਆ। ਪੁਰਾਣੇ ਸਮੇਂ 'ਚ ਅਸੀਂ ਟੋਬੇ ਕਹਿੰਦੇ ਸੀਗੇ, ਤਾਂ ਸਰੋਵਰ ਦੇ ਨਾਂ ਨਾਲ, ਤਲਾਅ ਦੇ ਨਾਂ ਨਾਲ ਅੱਜ ਕੱਲ੍ਹ ਇਸ ਸਥਾਨ ਨੂੰ ਜਾਣਿਆ ਜਾਂਦਾ ਹੈ। ਜੇਕਰ ਕੋਈ ਸ਼ਬਦਾਵਲੀ ਕਈ ਵਾਰੀ ਕੋਈ ਗਲਤ ਹੋ ਜਾਂਦੀ ਹੈ ਤਾਂ ਖਿਮਾ ਦੇ ਯਾਚਕ ਹਾਂ। ਸਰੋਵਰ ਦੇ ਆਲੇ ਦੁਆਲੇ ਸੱਤ ਮੰਦਰ ਹੈ। ਦੂਸਰਾ ਮੰਦਰ ਅਸੀਂ ਤੁਹਾਨੂੰ ਦਿਖਾ ਦਿੱਤਾ। ਹੁਣ ਚੱਲਦੇ ਹਾਂ ਤਲਾਅ ਦੇ ਆਲੇ ਦੁਆਲੇ ਤੀਸਰਾ ਮੰਦਰ ਦਿਖਾਉਣ ਦੇ ਲਈ। ਸੱਤ ਮੰਦਰ ਹੈ ਜੀ ਆਲੇ ਦੁਆਲੇ।
ਇਹ ਪ੍ਰਾਚੀਨ ਮੰਦਿਰ ਹੈ ਜੀ, ਪੰਜ ਹਜ਼ਾਰ ਸੌ ਸਾਲ ਪੁਰਾਣੇ, ਦੇਖ ਲਓ ਵੀ ਪਾਂਡਵਾਂ ਦੇ ਟਾਈਮ ਦੇ ਜੀ।
ਪਾਂਡਵਾਂ ਦੇ ਵੇਲੇ
ਹੂੰ ਬਾਬਾ ਇਹਨੂੰ ਝਾੜਖੰਡੀ ਮੰਦਰ ਇਸ ਕਰਕੇ ਕਹਿੰਦੇ ਕਿ ਕਹਿੰਦੇ ਵੀ ਸੁਰਜੀਤ ਜੀ ਦੱਸ ਰਹੇ ਕਿ ਝਾੜ ਬਹੁਤ ਸੀਗੇ, ਤਾਂ ਕਰਕੇ ਇਹਦਾ ਨਾਮ ਝਾੜਖੰਡੀ।
ਹਾਂ, ਕਰੂਗਾ ਮਹਾਰਾਜ ਕਿਰਪਾ ਜੀ। ਇਹ ਐਂ ਦੱਸਦੇ ਆ ਵੀ ਜਦ ਇਹਨਾਂ ਦਾ ਅਗਿਆਤਵਾਸ ਤਾ ਜੀ ਪਾਂਡਵਾਂ ਦਾ, ਉਹਨਾਂ ਨੇ ਇਹਨਾਂ ਦੀ ਮੰਗ ਛਡਾ ਲਈ ਤੀ ਜੀ, ਮੁੰਡੀ ਬੱਟ ਖੈੜ
ਜੀ।
ਅਭਿਮਨੂ ਦੀ,
ਅਭਿਮਨੂ ਦੀ ਮੰਗ ਜੀ।
ਹੂੰ
ਪਤਾ ਲੱਗਿਆ ਉਹ ਕਹਿੰਦੇ ਵੀ ਮੰਗ ਤਾਂ ਅਸੀਂ ਜਾਣ ਨਹੀਂ ਦੇਣੀ, ਜਣੀ ਜਾਂ ਸ਼ੁਕਰੀ ਦੇ ਦੰਦ ਕੱਢੇ ਆ ਜੀ ਉਹ ਮੰਗ ਪਿੱਛੇ, ਉਹ ਉਹ ਟਾਈਮ ਦਾ ਸੀਨ ਹੈ ਜੀ ਉਹ।
ਜੀ। ਹੂੰ ਜੀ।
ਬਾ ਫਿਰ ਇੱਥੇ ਇਹਨਾਂ ਨੇ ਇਕੱਠ ਕਰਕੇ ਜੀ ਜਾਣੀ ਮੰਗ ਆਪਣੀ ਵਿਆਹ ਕੇ ਉਧਰ ਅਗਿਆਤਵਾਸ ਪੂਰਾ ਹੋਇਆ ਵਾ ਤਾਂ ਆਪਣੀ ਮੰਗ ਵਿਆਹ ਕੇ ਲਿਆਂਦੀ।
ਹੂੰ ਹੂੰ
ਬਾ ਫਿਰ ਝਾੜ ਪੂਫ ਇਕੱਠੇ ਕਰਕੇ ਕਹਿੰਦੇ ਫੇਰੇ ਕਰਾਏ, ਜਾਂ ਫੇਰੇ ਕਰਾਉਣ ਦਾ ਟਾਈਮ ਆਇਆ, ਫਿਰ ਕਹਿੰਦੇ ਜੀ ਪੰਡਤ ਨੇ ਹੋਰ ਚੱਕਰ ਪਾਤਾ ਵੀ ਧਰ ਧਰਤੀ ਕਾਂਸੀ ਦੀ ਹੋਣੀ ਚਾਹੀਦੀ ਹੈ।
ਹੂੰ ਅੱਛਾ।
ਬਾ ਫਿਰ ਹੜੰਬਾ ਰਾਖਸ਼ਣੀ ਕੂਫੀ ਫਕਾਸੀ ਦਾ ਚੱਕ ਕੇ ਉਰੇ ਲਿਆਈ, ਤਾਂ ਫਿਰ ਉਰੇ ਫੇਰੇ ਝਾੜ ਫੂਫ ਨੂੰ ਕਰਕੇ ਫੇਰ
ਹੂੰ ਹੂੰ
ਜਿਹੜੀ ਘੜੌਤ ਕੱਛ
ਹੂੰ
ਕਰੇ ਜੀ ਘੜੋਤ ਕੱਛ ਦੀ ਮਾਤਾ ਦੀ ਜਿਹੜੀ
ਦੀ ਮਾਤੀ ਜੀ ਹੜੰਬਾ,
ਜੀ।
ਹੜੰਬਾ ਜੀ।
ਹੂੰ
ਕ੍ਰਿਸ਼ਨ ਜੀ ਲਿਆਏ ਤੇ ਜੀ।
ਕ੍ਰਿਸ਼ਨ ਜੀ ਉਹਨਾਂ ਨੂੰ ਦੋਹਾਂ ਨੂੰ ਉਰੇ, ਅਭਿਮਨੂ ਔਰ ਮਾਤਾ ਕੁੰਤੀ ਨੂੰ, ਤਿੰਨਾਂ ਨੂੰ ਉਰੇ ਲੈ ਕੇ ਆਏ ਜਦ ਪਹਿਲਾਂ।
ਹੂੰ ਬੜਾ ਧਾਰਮਿਕ ਧਾਰਮਿਕ ਸਥਾਨ ਹੈ, ਬੜਾ ਮਹੱਤਵਪੂਰਨ ਸਥਾਨ ਹੈ ਜੀ।
ਹਾਂ ਜੀ, ਹਾਂ ਜੀ, ਹਾਂ ਹਾਂ,
ਬਹੁਤ ਚੰਗਾ ਮਿਲਿਆ, ਚੰਗਾ ਲੱਗਿਆ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਤੋਂ ਜਾਣਕਾਰੀ ਲੈ ਕੇ।
ਸ਼ਾਂਤੀ ਆ ਜਾਂਦੀ ਹੈ ਜੀ ਉਰੇ ਆ ਕੇ।
ਸ਼ਾਂਤੀ ਹੈ ਜੀ ਬਿਲਕੁਲ।
ਹਾਂ ਜੀ, ਕਰੂਗਾ ਮਹਾਰਾਜ ਕਿਰਪਾ ਜੀ।
ਹੂੰ
ਅਸੀਂ ਤਾਂ ਆਹੀ ਕਹਿੰਦੇ ਹਾਂ ਵੀ ਭੋਲੇਨਾਥ ਸਾਡੀ ਪਹੁੰਚ ਵੀ ਹੈ ਜੀ ਵੀ ਮੋਦੀ ਨਾਲ ਥਾਈ ਗੱਲ ਇਹ ਪਹੁੰਚ ਜਾਵੇ ਤਾਂ ਹੀ ਵਧੀਆ ਜੀ।
ਹੂੰ। ਆਹ ਚੈਨਲ ਤੁਸੀਂ ਅਸੀਂ ਦੇਖ ਰਹੇ ਹਾਂ, ਸਰਕਾਰਾਂ ਤੱਕ ਪਹੁੰਚ ਗਏ। ਪੰਜਾਬ ਸਰਕਾਰ ਨੇ ਵੀ ਕਹਿੰਦੇ ਚੰਨੀ ਸਾਹਿਬ ਨੇ ਕਾਫੀ ਕੰਮ ਕਰਾਇਆ।
ਠੀਕ ਠੀਕ, ਹਾਂ, ਚੰਨੀ ਸਾਹਿਬ ਨੇ ਕਰਾਇਆ, ਹਾਂ ਜੀ, ਆਹ
ਚੰਨੀ ਸਾਹਿਬ ਨੇ
ਹੂੰ।
ਹਾਂ ਜੀ।
ਕਰਾਇਆ।
ਇਹ ਭੀਮ ਦਾ ਪੱਟਿਆ ਹੋਇਆ ਸਰੋਵਰ ਹੈ ਜੀ।
ਜੀ ਜੀ।
ਯਾਨੀ ਆਲੇ ਦੁਆਲੇ ਤੇ ਜਗ੍ਹਾ ਰੁਕੀ ਵੀ ਬਹੁਤ ਹੈ ਜੀ, ਸਾਡੀ ਆਹੀ ਤਮੰਨਾ ਹੈ।
ਵੀ ਆਲੇ ਦੁਆਲੇ ਦੀ ਜਿਹੜੀ ਰੁ- ਰੁਕੀ ਹੋਈ ਜਗ੍ਹਾ ਹੈ, ਕਬਜ਼ ਕਬਜ਼ਈ ਜਿਹੜੇ ਖਤਮ ਹੋ ਜਾਵੇ ਹੈ।
ਹਾਂ ਜੀ ਹਾਂ, ਜਿਹੜੀ ਲੋਕਾਂ ਨੇ ਰੋਕੀ ਵੀ ਹੈ ਜੀ, ਵੀ ਉਹ ਜ਼ਰੂਰ ਇਹਦੇ ਬਾਅਦ, ਹਾਂ, ਇਹਦੀ ਵਾਸਤੇ ਨਿਗਾਹ ਮਾਰੀ ਜਾਵੇ ਜੀ।
ਨਾਲ ਤੁਹਾਨੂੰ ਦੱਸਿਆ ਨੀ ਵੀ ਮੰਦਰ।
ਤੀਸਰਾ ਸਥਾਨ ਦਿਖਾਣਾ ਜੀ ਹੁਣ ਆਪਾਂ ਨੇ ਜੀ।
ਹਾਂ
ਉਹ ਸਾਹਮਣੇ ਇੱਕ ਮੰਦਿਰ ਦੇਖੋ ਜੀ ਦਿਖਾਈ ਦੇ ਰਿਹਾ ਹੈ ਨਾ ਜੀ।
ਹਾਂ, ਸਾਰੇ ਦਿਖਾ ਦੇਣੇ ਤੁਹਾਨੂੰ।
ਹਾਂ ਸੁਰਜੀਤ ਜੀ, ਮੰਦਿਰ ਦਾ ਦੇਖੋ ਜੀ, ਚਾਰੇ ਪਾਸੇ ਦੇਖ ਕੇ ਨਾ ਜੀ ਨਜ਼ਾਰਾ ਆ ਗਿਆ ਜੀ ਬਿਲਕੁਲ। ਲੋਕ ਮੈਂ ਕਹਿੰਦਾ ਵੱਡੇ ਵੱਡੇ ਧਾਰਮਿਕ ਸਥਾਨਾਂ ਤੇ ਜਾਂਦੇ, ਸਾਡੇ ਏਰੀਏ ਦੇ ਵਿੱਚ ਇੰਨਾ ਕੁਛ ਹੈ ਲੋਕਾਂ ਨੂੰ ਪਤਾ ਨਹੀਂ, ਸਾਨੂੰ ਨਹੀਂ ਸੀ ਪਤਾ।
ਪਤਾ ਹਾਂਜੀ।
ਔਰ ਸਾਡੇ ਇਸ ਤੁਹਾਡੇ ਉਪਰਾਲੇ ਦੇ ਨਾਲ ਜੀ ਇਹ ਹੁਣ ਸਾਰੇ ਸਬਸਕ੍ਰਾਈਬਰਸ ਨੂੰ ਪਤਾ ਲੱਗੇਗਾ। ਜਰੂਰ ਆਇਓ ਇਸ ਸਥਾਨ ਦੇ ਉੱਤੇ ਜੀ, ਬਹੁਤ ਬਹੁਤ ਰਮਣੀਕ ਸਥਾਨ ਹੈ, ਬੜੀ ਸ਼ਾਂਤੀ ਹੈ।
ਤਲਾਬ ਕਹਿੰਦੇ ਅੱਗੇ ਟੋਭਾ ਹੀ ਕਹਿੰਦੇ ਤੇ ਵੀ ਜਾਣੀ ਇਹਦੇ ਜਿੰਨਾ ਕੋਈ ਬੜਾ ਟੋਭਾ ਨਹੀਂ ਤਾ, ਸਥਾਨ ਨਹੀਂ ਤਾ ਕੋਈ ਇੰਨਾ ਤਲਾਬ
ਹੂੰ ਹਾਂ ਹਾਂ,
ਪੰਜਾਬ 'ਚ ਕਿਸੇ 'ਚ ਹੈ ਨਹੀਂ ਤਾਂ।
ਪੰਜਾਬ ਚ ਵੀ ਤਾ ਨਾ।
ਪੂਰੇ ਪੰਜਾਬ 'ਚ ਨਹੀਂ ਸੀਗਾ ਇਸ ਤੋਂ ਵੱਡਾ ਸਥਾਨ।
ਉਹ ਮਕਾਨ ਸਭ ਪਏ ਵੇ ਟੋਭੇ ਦੇ ਵਿੱਚ, ਇਹ ਹਿਸਾਬ ਨਾਲ।
ਹੂੰ ਹਾਂ, ਟੋਬਾ ਕਹਿ ਦਈਏ, ਤਲਾਅ ਕਹਿ ਦਈਏ, ਗੱਲ ਤਾਂ ਇੱਕੋ ਹੀ ਹੈ, ਲੇਕਿਨ ਪੁਰਾਣੇ ਸਮੇਂ ਦੇ ਵਿੱਚ ਇਸ ਨੂੰ ਟੋਬਾ ਹੀ ਕਹਿੰਦੇ ਸੀਗੇ ਨਾ ਜੀ,
ਹਾਂ ਤਾਂ ਇੱਕ ਉਹ ਹਾਂ ਜੀ ਤਲਾਬ।
ਹੁਣ ਕੈਰੋਂ ਪਾਂਡੇ ਦਾ ਤਲਾਬ ਤਲਾਬ।
ਤਲਾਅ ਕਿਹਾ।
ਹੁਣ ਹੁਣ ਹੋਰ ਆ ਜੀ, ਉਹ ਦੇਖ ਟੋਭੇ ਦੇ ਵਿੱਚ ਕੰਧਾਂ ਕਰੀਆਂ ਹੋਈਆਂ, ਆਹ ਸਾਰੀਆਂ ਕੰਧਾਂ ਟੋਭੇ ਚ ਆ ਜੀ।
ਹਾਂਜੀ। ਹੂੰ
ਉੱਥੇ ਤੱਕ ਪੁਰਾਂ ਸੀ ਟੋਭਾ ਦਾ ਹੈ।
ਜੀ।
ਹਾਂ ਜੀ, ਜਿਹਨੇ ਦਰਖਤਾਂ ਪਿੱਛੇ ਉਹ ਟੋਭੇ ਦੇ ਕੰਢੇ ਪਰ।
ਦੇਖੋ ਜੀ, ਤੀਸਰਾ ਅਸਥਾਨ ਦਿਖਾਉਣ ਜਾ ਰਹੇ ਹਾਂ ਅਸੀਂ ਤੁਹਾਨੂੰ, ਔਰ ਐਂ ਲੱਗਦਾ ਬਿਲਕੁਲ ਜਿਵੇਂ ਸਮੁੰਦਰ ਦੇ ਕੰਢੇ ਤੇ ਜਾ ਰਹੇ ਘੁੰਮ ਰਹੇ ਹਾਂ। ਇੰਨਾ ਸੋਹਣਾ ਸੀਨ, ਇੰਨਾ ਰਮਣੀਕ ਸੀਨ, ਜਿੱਧਰ ਵੀ ਦੇਖੋ ਜਿਹੜਾ ਹੈ ਤਲਾਅ ਹੀ ਤਲਾਅ ਦਿਖਦਾ, ਹਰ ਤਰ੍ਹਾਂ ਦੇ ਪੰਛੀ ਇਸ ਦੇ ਵਿੱਚ ਦੇਖਦੇ ਹੈ, ਔਰ ਪ੍ਰਾਚੀਨ ਮੰਦਰਾਂ ਨੂੰ ਦੇਖ ਕੇ ਜਿਹੜੀ ਹੈ ਰੂਹ ਤ੍ਰਿਪਤ ਹੋ ਗਈ ਜੀ। ਰੂਹ ਤੀਸਰਾ ਸਥਾਨ ਹੈ ਜੀ। ਹੈ ਜੀ, ਇਸ ਦਾ ਵੀ ਕੋਈ ਨਾਂ ਹੈ ਜੀ?
ਤੀਸਰਾ ਇਹਨੂੰ ਮੰਦਰ ਹੀ ਕਹਿੰਦੇ ਜੀ।
ਅੱਛਾ, ਤੀਸਰਾ ਸਥਾਨ ਹੈਗਾ ਜੀ। ਇਹ ਦੇਖੋ ਜੀ, ਤੀਸਰਾ ਸਥਾਨ ਹੈ, ਸ਼ਿਵਲਿੰਗ ਜਿਹੜਾ ਹੈ ਇੱਥੇ ਵੀ ਸਥਾਪਿਤ ਹੈ। ਇਹ ਹੈ ਤੀਸਰਾ ਸਥਾਨ ਜਿਹੜਾ ਹੈ ਤਲਾਅ ਦੇ ਬਿਲਕੁਲ ਨਾਲ ਨਾਲ ਬਣਿਆ ਹੋਇਆ ਤੀਸਰਾ ਸਥਾਨ। ਜਿਵੇਂ ਅਸੀਂ ਪੁਸ਼ਕਰ ਦੇਖਦੇ ਹਾਂ ਨਾ ਜੀ ਰਾਜਸਥਾਨ ਦੇ ਵਿੱਚ, ਬਿਲਕੁਲ ਪੁਸ਼ਕਰ ਦਾ ਸਥਾਨ ਜਿੱਥੇ ਉੱਥੇ ਬ੍ਰਹਮਾ ਜੀ ਦਾ ਮੰਦਿਰ ਹੈ ਨਾ ਜੀ, ਉਹ ਵੀ ਇਸ ਤਰ੍ਹਾਂ ਦਾ ਹੀ ਰਮਣੀਕ ਜਿਹਾ ਸਥਾਨ ਹੈ, ਬਹੁਤ ਵਧੀਆ ਸਥਾਨ ਹੈ। ਤਾਂ ਇਹ ਸਾਡੇ ਇਲਾਕੇ ਦੇ ਵਿੱਚ ਖਰੜ ਦੇ ਬਿਲਕੁਲ ਨਜ਼ਦੀਕ ਹੋਵੇ ਤਾਂ ਇਹ ਤਾਂ ਗੱਲ ਬੜੀ ਹੈਰਾਨੀ ਵਾਲੀ ਹੈ ਕਿ ਮੈਨੂੰ ਵੀ ਜਾਣਕਾਰੀ ਨਹੀਂ ਸੀ। ਔਰ ਤੁਹਾਡੇ ਵਿੱਚੋਂ ਜੇਕਰ ਕੋਈ ਇਸ ਦੇ ਬਾਰੇ ਜਾਣਕਾਰੀ ਹੋਰ ਵੀ ਰੱਖਦਾ ਹੈ, ਵੱਧ ਜਾਣਕਾਰੀ ਰੱਖਦਾ ਹੈ, ਤਾਂ ਇਸ ਨੂੰ ਜ਼ਰੂਰ ਜਿਹੜਾ ਹੈ ਸਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਿਓ ਕਮੈਂਟਸ ਦੇ ਜ਼ਰੀਏ ਜੀ।
ਦਿਖਾਵਾਂਗੇ ਤੁਹਾਨੂੰ ਪਰਲੇ ਪਾਸੇ ਚੌਥਾ ਮੰਦਿਰ ਜੀ, ਬਿਲਕੁਲ। ਔਰ ਦੇਖੋ ਵੱਡੀ ਗੱਲ ਹੈ ਕਿ ਕੌਰਵਾਂ ਪਾਂਡਵਾਂ ਦੇ ਸਮੇਂ ਦਾ ਮੰਦਿਰ ਤੇ ਭਗਵਾਨ ਕ੍ਰਿਸ਼ਨ ਖੁਦ ਇਸ ਜਗ੍ਹਾ ਤੇ ਆਏ ਹੋਣ, ਇਹ ਬਹੁਤ ਵੱਡੀ ਗੱਲ ਹੈ ਸਾਡੇ ਇਲਾਕੇ ਲਈ, ਸਾਡੇ ਪੰਜਾਬ ਦੇ ਲਈ। ਪੰਜਾਬ ਦੇ ਵਿੱਚ ਐਡਾ ਵੱਡਾ ਸਥਾਨ ਜਿਸ ਦੀ ਐਡੀ ਵੱਡੀ ਧਾਰਮਿਕ ਮਾਨਤਾ ਹੋਵੇ, ਤਾਂ ਬਹੁਤ ਚੰਗਾ ਲੱਗਿਆ ਸਾਨੂੰ ਇਹ ਸਾਰਾ ਕੁਝ ਦਿਖਾ ਕੇ, ਦੇਖ ਕੇ। ਚੱਲਦੇ ਹਾਂ ਚੌਥਾ ਮੰਦਿਰ ਦਿਖਾਉਂਦੇ ਤੁਹਾਨੂੰ। ਚੱਲੀਏ ਜੀ ਚੌਥੇ ਮੰਦਿਰ ਵੱਲ ਜੀ। ਜੀ। ਹੂੰ
ਜਦ ਕੱਚਾ ਤਾ, ਇਹਦੇ ਵਿੱਚ ਮਿੱਟੀ ਪੱਟ ਪੱਟ ਕੇ ਲੋਕ ਸਾਰੇ ਪਿੰਡ ਦੇ
ਕਿ ਨਹੀਂ ਜੀ ਸਾਰੇ
ਹੂੰ
ਐ ਉੱਚਾ ਕਰਦੇ ਸੀ ਚਾਰੇ ਪਾਸੇ ਤੇ।
ਅੱਛਾ, ਮਿੱਟੀ ਪੱਟ ਪੱਟ ਕੇ ਵਿੱਚੋਂ ਕੱਢ ਕੱਢ ਕੇ ਉੱਚਾ ਕਰੀ ਜਾਂਦੇ ਸੀਗੇ।
ਹਾਂਜੀ, ਵੀ ਪਾਣੀ ਹਾਂ ਉੱਚਾ ਕਰੀ ਜਾਂਦੇ ਲਾਖ ਪਰ।
ਉਹ ਸਿਲਟ ਕੱਢਦੇ ਹੋਣਗੇ ਇਹ ਚੋਂ
ਹਾਂਜੀ।
ਜਿਹੜੇ ਇਹ ਪਿੱਪਲ ਬਰੋਟੇ ਆ ਨਾ ਲੱਗੇ ਵੇ, ਇਹ ਮਿੱਟੀ 'ਚ ਲੱਗੇ ਵੇ ਆ।
ਜੀ। ਹਾਂ।
ਇਹ ਸਾਰੇ ਨਾ ਉਹ ਉਹ ਇਹ ਸਾਰੇ ਮਿੱਟੀ 'ਚ ਲੱਗੇ ਵੇ।
ਹੂੰ ਜੋ ਪਿੰਡ ਦਿਖਾ ਰਹੇ ਹਾਂ ਜੀ, ਤਲਾਅ ਦਿਖਾ ਰਹੇ ਹਾਂ, ਟੋਬਾ ਦਿਖਾ ਰਹੇ ਹਾਂ। ਤੁਹਾਡੇ ਨਾਲ ਤਾਂ ਗੱਲਬਾਤ ਹੋਈ ਸੀਗੀ ਜੀ ਸਾਂਝੀ।
ਇਹਨਾਂ ਅਸੀਂ ਉੱਥੇ ਮੂਹਰੇ ਤਾਂ ਹੀ ਬਿਠਾ ਲਿਆ ਜੀ, ਮਤਲਬ ਕਰਨੇ ਖਾਤਰ।
ਅੱਛਾ, ਹਾਂ, ਪਬਲਿਕ ਰਿਲੇਸ਼ਨ ਆਫੀਸਰ ਇਹੀ ਹੈ, ਪੀ ਆਰ ਓ ਹੈ ਜੀ।
ਪਹਿਲਾਂ ਇਹਨਾਂ ਨੂੰ ਮਿਲੋ, ਇਹ ਬੰਦੇ ਮੋਹਰੀ ਆਪਣੇ ਪਿੰਡ ਦੇ। Yes yes yes.
ਨਹੀਂ, ਨਾਲ ਪੂਰੀ ਜਾਣਕਾਰੀ ਦਿੱਤੀ ਹੈ ਜੀ। ਵਾਹ ਜੀ ਵਾਹ, ਪਿੰਡ ਤੁਹਾਡਾ ਬੜਾ ਸੋਹਣਾ ਲੱਗਿਆ ਜੀ।
ਨਾ ਜੀ, ਬੰਦੇ ਪੜ੍ਹੇ ਲਿਖੇ। ਪਿੰਡ ਤਾਂ ਜੀ ਬੜਾ ਸੋਹਣਾ ਲੱਗਿਆ, ਵੱਡਾ ਪਿੰਡ ਹੈ, ਇਤਿਹਾਸ ਇਤਿਹਾਸੀ ਪਿੰਡ ਹੈ ਜੀ।
ਹੂੰ ਔਰ ਇਤਿਹਾਸਕ ਪਿੰਡ ਹੈ
ਬਾਕੀ ਜੀ ਯੂਨੀਵਰਸਿਟੀਆਂ, ਹਸਪੀਟਲ ਹੋ ਹੋਣੇ ਕਰਕੇ ਇਹ ਹੱਬ ਬਣਦਾ ਜਾਂਦਾ ਜੀ ਹਸਪੀਟਲਾਂ ਦਾ, ਯੂਨੀਵਰਸਿਟੀ ਹੋਈ, ਬਾਕੀ ਹੋਰ ਅਦਾਰੇ ਚੰਗੇ ਚੰਗੇ ਆ ਰਹੇ ਪੜ੍ਹਾਈ ਦੇ ਹਿਸਾਬ ਨਾਲ ਵੀ ਨਾ।
ਸੱਤ ਮੰਦਰ ਹੋ ਗਏ ਇਹ।
ਜੀ।
ਹਾਂ।
ਸ਼ੁਕਰੀਆ ਜੀ। ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਆਓ ਜੀ, ਇਹ ਹੈ ਚੌਥਾ ਮੰਦਿਰ ਜੀ। ਬਿਲਕੁਲ ਚੜ੍ਹਦੇ ਵੱਲ ਨੂੰ ਮੂੰਹ ਹੈ ਜੀ ਇਸ ਦਾ। ਜੇਕਰ ਮਾਰਨਿੰਗ ਚ ਆਵਾਂਗੇ, ਸਵੇਰ ਆਵਾਂਗੇ ਨਾ ਜੀ, ਤਾਂ ਇਸ ਮੰਦਿਰ ਦੇ ਸਾਹਮਣੇ ਸੂਰਜ ਦੀਆਂ ਕਿਰਨਾਂ ਪੈਂਦੀਆਂ ਹੋਣਗੀਆਂ ਜੀ। ਕਿਉਂ ਜੀ, ਠੀਕ ਹੈ ਨਾ ਜੀ? ਤਾਂ ਇਹ ਚੜ੍ਹਦੇ ਪਾਸੇ ਨੂੰ ਮੂੰਹ ਹੈ ਜੀ ਇਸ ਦਾ। ਇੱਧਰ ਕੈਮਰਾ ਪਾ ਕੇ ਦਿਖਾਇਓ ਜੀ ਸਾਹਮਣੇ। ਅਸੀਂ ਉਹ ਦੂਜਾ ਮੰਦਿਰ, ਤੀਜਾ ਮੰਦਿਰ ਅਤੇ ਆਹ ਹੈ ਚੌਥਾ ਮੰਦਿਰ ਜੀ। ਇਹ ਚੌਥਾ ਮੰਦਿਰ ਹੈ ਜੀ। ਔਰ ਹਨੇਰਾ ਹੋ ਚੁੱਕਿਆ, ਲੇਕਿਨ ਇੱਥੇ ਵੀ ਸ਼ਿਵਲਿੰਗ ਦੀ ਸਥਾਪਨਾ ਕੀਤੀ ਹੋਈ ਹੈ ਚੌਥੇ ਮੰਦਿਰ ਦੇ ਵਿੱਚ ਜੀ। ਚੌਥਾ ਮੰਦਿਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਅੰਦਰ ਤੋਂ।
ਬਾਜ਼ਾਰ ਵਾਲੇ ਤੇ ਬਾਜ਼ਾਰ ਵਾਲੇ ਤੇ।
ਔਰ ਚੌਥੇ ਮੰਦਿਰ ਤੋਂ ਬਾਅਦ ਜਲਦੀ ਅਸੀਂ ਪੰਜਵੇਂ, ਛੇਵੇਂ ਤੇ ਸੱਤਵੇਂ ਮੰਦਿਰ ਦੇ ਵਿੱਚ ਪਹੁੰਚਾਂਗੇ ਜੀ। ਇਹ ਹੈ ਪੰਜਵਾਂ ਮੰਦਿਰ ਜੀ, ਬਿਲਕੁਲ ਜੀ। ਔਰ ਇਸ ਮੰਦਿਰ ਦੀ ਖਾਸੀਅਤ, ਇਸ ਮੰਦਿਰ ਦੇ ਨਾਲ ਗੁਰਦੁਆਰਾ ਸਾਹਿਬ ਵੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਔਰ ਇਹ ਦੇਖੋ ਜੀ ਪੰਜਵਾਂ ਮੰਦਿਰ, ਔਰ ਇਸ ਮੰਦਿਰ ਦੇ ਵਿੱਚ ਵੀ ਸ਼ਿਵਲਿੰਗ ਦੀ ਸਥਾਪਨਾ ਕੀਤੀ ਹੋਈ ਹੈ। ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਜਿਹੜਾ ਹੈ ਇਹ ਅਸਥਾਨ ਜਿਹੜਾ ਹੈ ਪਹੁੰਚਾਇਆ ਜਾ ਸਕੇ। ਪ੍ਰਾਚੀਨ ਖੂਹ ਵੀ ਬਣਿਆ ਹੋਇਆ ਜੀ, ਔਰ ਖੂਹ ਦੇ ਉੱਤੇ ਦੇਖ ਸਕਦੇ ਤੁਸੀਂ ਕਿਸ ਤਰ੍ਹਾਂ ਇਸ ਨੂੰ ਵਲਗਣ ਕੀਤੀ ਹੋਈ ਹੈ ਇਹਨਾਂ ਨੇ। ਬਿਲਕੁਲ ਤੁਸੀਂ ਦੇਖ ਸਕਦੇ ਹੋ ਇਸ ਮੰਦਿਰ ਦੇ ਬਿਲਕੁਲ ਬੈਕ ਸਾਈਡ ਤੇ ਨਿਸ਼ਾਨ ਸਾਹਿਬ ਦਾ ਜਿਹੜਾ ਚਿੰਨ੍ਹ ਦਿਖਾਈ ਦੇ ਰਿਹਾ। ਤੇ ਅੰਦਰ ਚੱਲਦੇ ਹਾਂ, ਗੁਰਦੁਆਰਾ ਸਾਹਿਬ ਹੈ ਜੀ ਇੱਥੇ, ਔਰ ਗੁਰਦੁਆਰਾ ਸਾਹਿਬ ਜਿਹੜਾ ਹੈ ਇਸ ਦੇ ਵੀ ਦਰਸ਼ਨ ਕਰਾਉਂਦੇ ਹਾਂ। ਬਿਲਕੁਲ ਤਲਾਅ ਦੇ ਨਾਲ ਹੈ ਗੁਰਦੁਆਰਾ ਸਾਹਿਬ।
ਜਿਸਨੂੰ ਤੂੰ ਜਾਣਨਾ ਹੈ ਸੋਈ ਜਨ ਜਾਣੈ, ਹਰਿ ਗੁਰ ਸਾਚੀ ਆਪ ਵਖਾਣੈ। ਜਿਨ ਹਰਿ
ਛੇਵਾਂ ਮੰਦਿਰ ਜਿਹੜਾ ਹੈ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਛੇਵਾਂ ਮੰਦਿਰ ਹੈ ਜੀ ਘੜੂਏ ਪਿੰਡ ਦੇ ਵਿੱਚ। ਕੌਰਵਾਂ ਪਾਂਡਵਾਂ ਦੇ ਸਮੇਂ ਦਾ ਤਲਾਅ, ਉਸ ਦੇ ਆਲੇ ਦੁਆਲੇ ਸੱਤ ਮੰਦਿਰ, ਜਿਨ੍ਹਾਂ ਦੇ ਵਿੱਚੋਂ ਛੇਵਾਂ ਮੰਦਿਰ ਦਿਖਾ ਰਹੇ ਹਾਂ। ਦਰਸ਼ਨ ਕਰੋ ਤੇ ਆਪਣੇ ਸਕੇ ਸੰਬੰਧੀ ਰਿਸ਼ਤੇਦਾਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਹੜਾ ਹੈ ਸੰਗਤਾਂ ਜਿਹੜੀਆਂ ਹੈ ਨਿਹਾਲ ਹੋ ਸਕਣ। ਘੜੂਆਂ ਪਿੰਡ ਦੇ ਵਿੱਚ ਜਿਹੜਾ ਹੈ ਲੋਕਾਂ ਦਾ ਆਪਸੀ ਸੁਹਾਰਦ, ਸਾਰੇ ਧਰਮਾਂ ਦੇ ਲੋਕ ਜਿਹੜੇ ਹੈ ਮਿਲ ਜੁਲ ਕੇ ਰਹਿੰਦੇ ਹੈ, ਇਹ ਖਾਸੀਅਤ ਹੈ। ਗੁਰਦੁਆਰਾ ਸਾਹਿਬ ਵੀ ਨੇ ਇਸ ਪਿੰਡ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾਵਾਂਗੇ। ਵਲੌਗਸ ਜਿਹੜੇ ਹੈ ਇੱਕ ਤੋਂ ਬਾਅਦ ਇੱਕ ਸਾਡੇ ਆਉਂਦੇ ਰਹਿਣਗੇ ਘੜੂਏ ਦੇ ਬਾਰੇ, ਦੇਖਦੇ ਰਹੋ। ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ।
ਇਹ ਸੱਤਵਾਂ ਮੰਦਰ ਆ ਗਿਆ ਜੀ ਤਲਾਬ ਦੇ ਕੰਢੇ ਪਰ ਜੀ, ਸੱਤਵਾਂ ਮੰਦਰ ਭੋਲੇਨਾਥ ਦਾ।
ਹੂੰ ਜੀ, ਚਲਿਏ ਜੀ ਫਿਰ।
ਹਾਂਜੀ
ਖੈਰੋਂ ਪਾਂਡੂਆਂ ਦਾ।
ਲਓ ਜੀ, ਸੱਤਵਾਂ ਮੰਦਿਰ ਜਿਹੜਾ ਹੈ, ਸੱਤ ਮੰਦਿਰ ਜਿਹੜੇ ਹੈ ਅਸੀਂ ਦਿਖਾਤੇ ਤੁਹਾਨੂੰ। ਪ੍ਰਭੂ ਕਿਰਪਾ ਦੇ ਨਾਲ ਹੀ ਹੁੰਦਾ ਸਾਰਾ ਕੁਛ। ਇਹ ਰਾਮ ਸ਼ਰਨਮ ਜੀ ਹੈ ਬਜ਼ੁਰਗ, ਇਹਨਾਂ ਦਾ ਸਾਥ ਤੇ ਸੁਰਜੀਤ ਸਿੰਘ ਜੀ ਦੇ ਸਾਥ ਦੇ ਨਾਲ ਜਿਹੜਾ ਹੈ ਅਸੀਂ ਇਹ ਸਾਰੇ ਮੰਦਿਰ ਦਿਖਾ ਸਕੇ ਹਾਂ ਤੁਹਾਨੂੰ। ਇਹ ਸੱਤਵਾਂ ਅਸਥਾਨ ਹੈ ਜੀ ਇਸ ਤਲਾਅ ਦੇ ਆਲੇ ਦੁਆਲੇ। ਇਹ ਸੱਤਵਾਂ ਮੰਦਿਰ ਦਿਖਾ ਰਹੇ ਜੀ। ਬਹੁਤ ਚੰਗਾ ਲੱਗਿਆ ਸਾਨੂੰ ਨਿੱਜੀ ਤੌਰ 'ਤੇ ਇਹ ਵਲੌਗ ਕਰਕੇ, ਸਾਡੀ ਜਾਣਕਾਰੀ 'ਚ ਵੀ ਵਾਧਾ ਹੋਇਆ ਅਤੇ ਸਾਡੇ ਸਬਸਕ੍ਰਾਈਬਰਸ ਦੀ ਜਾਣਕਾਰੀ 'ਚ ਵੀ ਵਾਧਾ ਹੋਇਆ। ਅਤੇ ਮੈਂ ਜ਼ਰੂਰ ਬੇਨਤੀ ਕਰਾਂਗਾ, ਬਾਰ-ਬਾਰ ਕਰਦੇ ਹਾਂ ਅਸੀਂ, ਕਿ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਜਿਹੜੀ ਹੈ ਸਥਾਨ ਬਾਰੇ ਵੱਧ ਤੋਂ ਵੱਧ ਲੋਕਾਂ ਨੂੰ ਜਾਣਕਾਰੀ ਮਿਲ ਸਕਣ ਮਿਲ ਸਕੇ, ਕਿਉਂਕਿ ਇਸ ਸਥਾਨ ਦੇ ਉੱਤੇ ਆ ਕੇ ਜਿਹੜਾ ਹੈ ਮਹਿਸੂਸ ਹੁੰਦਾ ਕਿ ਜਿਵੇਂ ਇੱਕ ਪ੍ਰਾਚੀਨ ਜਿਹੜੇ ਹਿੰਦੂ ਨਗਰ ਹੈਗਾ ਨਾ ਜੀ ਪੁਰਾਣੇ, ਉਹਨਾਂ ਦੇ ਵਿੱਚ ਘੁੰਮ ਰਹੇ ਹੋਈਏ। ਹਰਿਦੁਆਰ, ਕਾਸ਼ੀ ਜਾਂ ਬਨਾਰਸ ਪੁਰਾਣੇ ਜਿਹੜਾ ਹੈ ਇਹ ਸਥਾਨ ਜਿਹੜੇ ਹੈ, ਸ਼ਹਿਰ ਹੈ, ਉਹਨਾਂ ਵਿੱਚ ਅਸੀਂ ਘੁੰਮ ਰਹੇ ਹੋਈਏ, ਬਿਲਕੁਲ ਉਸ ਤਰ੍ਹਾਂ ਦਾ ਹੀ ਲੱਗਦਾ। ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਸਾਡਾ ਵਲੌਗ, ਜ਼ਰੂਰ ਕਮੈਂਟ ਕਰਿਓ। ਕਿੱਦਾਂ ਦੀ ਲੱਗੀ ਤੁਹਾਨੂੰ ਸਾਡੀ ਇਹ ਐਫਰਟ ਜਿਸ ਦੇ ਵਿੱਚ ਜਿਹੜਾ ਅਸੀਂ ਇਹ ਦਿਖਾਉਣ ਦੇ ਵਿੱਚ ਕਾਮਯਾਬ ਹੋਏ ਹਾਂ। ਇਹ ਬਜ਼ੁਰਗ ਹੈ ਸਾਡੇ ਨਾਲ ਰਾਮ ਸ਼ਰਨਮ ਜੀ, ਪਝੱਤਰ ਛਿਹੱਤਰ ਸਾਲ ਦੀ ਇਹਨਾਂ ਦੀ ਉਮਰ ਹੈ, ਅਤੇ ਸੁਰਜੀਤ ਸਿੰਘ ਜੀ ਜਿਹੜੇ ਸਾਡੇ ਨਾਲ ਹੈ, ਇਹਨਾਂ ਭਾਜੀ ਦੇ ਕਰਕੇ ਜਿਹੜਾ ਹੈ ਸਾਰਾ ਵਲੌਗ ਬਣਿਆ। ਜਦੋਂ ਅਸੀਂ ਘਰੋਂ ਨਿਕਲਦੇ ਹਾਂ ਨਾ, ਸਾਨੂੰ ਕੋਈ ਨਹੀਂ ਜਾਣਦਾ ਹੁੰਦਾ, ਲੇਕਿਨ ਇਸ ਵਲੌਗਿੰਗ ਦੇ ਜ਼ਰੀਏ ਜਦੋਂ ਅਸੀਂ ਜਾ ਕੇ ਮਿਲਦੇ ਹਾਂ ਤਾਂ ਸਾਡਾ ਲੋਕ ਭਰਵਾਂ ਸਵਾਗਤ ਕਰਦੇ ਹੈ।
ਹਾਂਜੀ
ਬਹੁਤ ਚੰਗਾ ਲੱਗਿਆ ਸੁਰਜੀਤ ਜੀ, ਤੁਸੀਂ ਸਮਾਂ ਕੱਢਿਆ ਸਾਡੇ ਲਈ, ਮਨ ਖੁਸ਼ ਹੋ ਗਿਆ।
ਠੀਕ ਹੈ, ਠੀਕ, ਕੋਈ ਨਹੀਂ, ਠੀਕ।
ਯਾਦ ਰੱਖਾਂਗੇ ਤੁਹਾਡੀ ਇਸ ਐਫਰਟ ਨੂੰ, ਤੁਹਾਡੇ ਇਸ ਯੋਗਦਾਨ ਨੂੰ ਜੀ। ਅਸੀਂ ਬਹੁਤ ਚੰਗਾ ਲੱਗਿਆ ਜੀ ਬਜ਼ੁਰਗੋ, ਬਹੁਤ ਚੰਗਾ ਲੱਗਿਆ।
ਹਾਂਜੀ, ਠੀਕ ਠੀਕ ਹੈ ਜੀ। ਹੋਰ ਹੈ, ਅਸੀਂ ਤੁਹਾਨੂੰ ਦਿਖਾਤਾ ਸੀ ਘੁੰਮਦੇ ਥੱਕੜੇ ਥੱਕ ਗਏ ਅਸੀਂ, ਤੁਹਾਡੇ ਨਾਲ ਖੁਸ਼ ਹੈ।
ਹੂੰ ਆਹ ਦੇਖੋ ਜੀ, ਅਸੀਂ ਕਹਿੰਦੇ ਤੁਹਾਡੇ ਨਾਲ ਖੁਸ਼ ਹਾਂ ਜੀ, ਤੁਸੀਂ ਵੀ ਉਮੀਦ ਕਰਦੇ ਕਿ ਖੁਸ਼ ਹੋਗੇ ਸਾਰਾ ਕੁਝ ਦੇਖ ਕੇ।
ਹਾਂਜੀ।